ਹਾਂ ਵੀ ਦੋਸਤੋ, ਗੱਲ ਇਹ ਆ ਮਿੱਤਰੋ ਵੀ ਪਿੰਡ ਕੋਠਾ ਗੁਰੂ ਦੇ ਵਿੱਚ ਨਾ ਇੱਕ ਲੜਾਈ ਹੋਈ ਸੀਗੀ। ਉਹਦੇ ਵਿੱਚ ਜਾਣੀ ਕਿ ਜਿਹੜਾ ਮੌਜੂਦਾ MC ਆ ਕੁਲਵੰਤ ਸਿੰਘ, ਜਿਹੜਾ ਕੰਤਾ ਰਮਦਾਸੀਆਂ ਦੇ ਗਵਾੜ ਵਾਲਾ, ਤੇ ਉਹ ਮੁੰਡੇ ਦੀ ਜਿਹੜਾ MC ਆ ਉਹਦੀ ਕੁੱਟਮਾਰ ਹੋਈ ਆ। ਤੇ ਉਹਨਾਂ ਦਾ ਕੋਈ ਜਾਣੀ ਕਿ ਜਦੋਂ ਕੁੱਟਮਾਰ ਹੋ ਗਈ ਤੇ ਉਹਨਾਂ ਦਾ ਕੋਈ ਆਪਸੇ ਪਿੱਛੇ ਘਰੇਲੂ ਰੌਲਾ ਸੀ, ਕੋਈ ਆਪਦੇ ਸਕਿਆਂ ਨਾਲ, ਕੋਈ ਕਿਵੇਂ ਲਾ ਲਓ, ਉਹ ਘਰੇਲੂ ਰੌਲੇ ਦੇ ਵਿੱਚ ਉਹ ਗੱਲ ਸਪਸ਼ਟੀਕਰਨ ਦੇਣ ਦੀ ਖਾਤਰ ਜਿਹੜਾ ਲੀਲਾ ਪੰਨੂ ਆ, ਜਿਹਨੂੰ ਆਪਾਂ ਲੀਲਾ ਰਫੂਜੀ ਵੀ ਕਹਿ ਦਿੰਦੇ ਆ, ਲੀਲਾ ਪੰਨੂ, ਤੇ ਉਹ ਜਾਣੀ ਕਿ ਪਹਿਲਾਂ ਉਹਨਾਂ ਦੀ ਆਪਸ ਵਿੱਚ ਨੇੜਤਾ ਵੀ ਬਹੁਤ ਜ਼ਿਆਦਾ ਸੀ। ਤੇ ਉਹਨਾਂ ਦਾ ਕੋਈ ਹੁਣ ਜਦੋਂ ਪੰਨੂ ਨੇ ਆਪਦੀ, ਜਦੋਂ ਉਹਨਾਂ ਨੇ ਨਾਂ ਧਰਿਆ ਪੰਨੂ ਦਾ, ਤੇ ਪੰਨੂ ਦੇ ਘਰੋਂ ਆਉਂਦੇ ਸੀ ਉਹ, ਆਏ ਉਹ ਪੰਨੂ ਦੇ ਘਰੋਂ ਸੀ। ਜਦੋਂ ਉਹਨਾਂ ਦਾ ਲੜਾਈ ਝਗੜਾ ਹੋਇਆ, ਉਹਦੀ ਕੁੱਟਮਾਰ ਹੋਈ ਆ, ਤੇ ਉਹਨਾਂ ਨੇ ਪੰਨੂ ਦਾ ਨਾਂ ਧਰਤਾ ਲੀਲੇ ਦਾ, ਵੀ ਜਾਣੀ ਕਿ ਵੀ ਲੀਲੇ ਪੰਨੂ ਨੇ ਸਾਨੂੰ ਜਿਹੜੀਆਂ ਸੱਟਾਂ ਫੇਟਾਂ ਸਾਡੇ ਮਾਰੀਆਂ, ਕੁੱਟ ਕੁਟਾਪਾ ਹੋਇਆ ਸਾਡੇ, ਵੀ ਲੀਲੇ ਪੰਨੂ ਨੇ ਕਰਾਇਆ। ਤੇ ਲੀਲੇ ਪੰਨੂ ਨੇ ਆਪਦੀ ਸਾਰੀ ਗੱਲਬਾਤ ਜਿਹੜੀ ਡਿਟੇਲ ਦੇ ਵਿੱਚ ਆ, ਉਹ ਸਾਰੇ ਬੰਦਿਆਂ ਨੂੰ ਅੱਡੋ ਅੱਡੀ ਉਹ ਦੱਸਣ ਦੀ ਕੋਸ਼ਿਸ਼ ਕਰੀ ਵੀ ਜਿੰਨੇ ਸੀਗੇ ਬੰਦੇ ਇਹਨਾਂ ਦੇ ਕੋਈ ਜ਼ਿੰਮੇਵਾਰ, ਸਾਰਿਆਂ ਨੂੰ ਦੱਸਤੀ। ਤੇ ਉਸ ਤੋਂ ਬਾਅਦ ਹੁਣ ਕੱਲੇ ਕੱਲੇ ਦੇ ਘਰੇ ਜਾ ਕੇ ਦੋਸਤੋ ਨਹੀਂ ਦੱਸਿਆ ਜਾ ਸਕਦਾ ਹੁੰਦਾ। ਅੱਜ ਕੱਲ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ, ਇਹਨੇ ਆਪਦਾ ਸਪਸ਼ਟੀਕਰਨ ਦੇਣਾ ਸੀ ਵੀ ਭਾਈ ਗੱਲ ਇਹ ਆ ਵੀ ਨਾ ਮੈਂ ਇਹੋ ਜਿਹੇ ਕਿਤੇ ਕੰਮ ਗਾਂਡੂਪੁਣੇ ਵਾਲੇ ਕਰੇ ਆ, ਨਾ ਅੱਜ ਤੱਕ ਕਰਨੇ ਆ। ਅੱਜ ਦੀ ਜ਼ਿੰਮੇਵਾਰੀ, ਅੱਜ ਦੀ ਦਿਨ ਤੱਕ ਜ਼ਿੰਮੇਵਾਰੀ ਸਾਡੀ ਇਹ ਆ ਵੀ ਜੇ ਕਦੇ ਵੀ ਕੋਈ ਬੰਦਾ ਇਹ ਕਹਦੇ ਵੀ ਆਪਾਂ ਲੁੱਕ ਕੇ ਕੋਈ ਕੰਮ ਕਰਿਆ ਹੋਵੇ, ਜੇ ਕੋਈ ਇਹੋ ਜਿਹਾ ਕੰਮ ਕਰਾਂਗੇ ਤਾਂ ਸ਼ਰੇਆਮ ਕਰਾਂਗੇ, ਤੇ ਨਹੀਂ ਇਹੋ ਜਿਹਾ ਗਾਂਡੂਪੁਣਾ ਅਸੀਂ ਨਾ ਅੱਜ ਤੱਕ ਕਰਿਆ ਤੇ ਨਾ ਕਰਨਾ। ਤੇ ਉਹ ਨਾਂ ਇਹਦਾ ਲੈ ਰਹੇ ਆ। ਤੇ ਇਸ ਸਪਸ਼ਟੀਕਰਨ ਦੇ ਵਿੱਚ ਅੱਗੇ ਵੀ ਮਸਲਾ ਇਹ ਗੱਲ, ਉਹ ਸਤਿਕਾਰ ਕਮੇਟੀ ਵਾਲਾ ਮਸਲਾ ਵੀ ਇਹੀ ਗੱਲ ਹੋਇਆ ਸੀ, ਉਹ ਗੰਨੇ ਦੀ ਰੇਹੜੀ ਵਾਲਾ। ਤੇ ਹੁਣ ਉਹ ਜਿਵੇਂ ਕਹਿੰਦੇ ਹੁੰਦੇ ਆ ਮਿੱਤਰਾਂ ਦਾ ਨਾਂ ਲੱਗਦਾ ਤੇ ਉਹ ਨਾਂ ਲੱਗ ਜਾਂਦਾ ਮਿੱਤਰਾਂ ਦਾ। ਕਈ ਵਾਰੀ ਕਿਸੇ ਬੰਦੇ ਦੀ ਨਾ ਕੋਈ ਵੈਸੇ ਹੀ ਬੰਦਾ ਜੈਲਸੀ ਕਰਦਾ ਹੁੰਦਾ, ਚਾਹੇ ਉਹਨੂੰ ਸਤਿਕਾਰ ਵੱਧ ਮਿਲਦਾ ਹੁੰਦਾ ਪਿੰਡ ਚੋਂ, ਚਾਹੇ ਦੂਜਾ, ਇਹ ਰਾਜਨੀਤੀ ਦੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਤੇ ਬੰਦਾ ਕਹਿੰਦਾ ਵੀ ਬਦਨਾਮ ਕਰਕੇ। ਤੇ ਆਪਾਂ ਬਾਈ ਜੀ ਤੋਂ, ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਜਿਹੜੀ ਆਪਣੀ ਪੰਨੂ ਸਾਹਿਬ ਗੱਲ ਇਹ ਆ ਵੀ ਇਹ ਕੰਤੇ ਦੀ ਜਿਹੜੀ ਹੋਈ ਆ ਇਹ ਕੁੱਟਮਾਰ, ਕੁੱਟਮਾਰ ਹੀ ਕਹਿ ਦਿੰਦੇ ਆ, ਲੜਾਈ ਹੋਈ ਆ, ਕੁੱਟਮਾਰ ਹੋਈ ਆ, ਨਾਲ ਅੰਮ੍ਰਿਤ ਸੀਗਾ, ਚਲੋ ਅੰਮ੍ਰਿਤ ਦੀ ਤਾਂ ਗੱਲ ਸਾਈਡ ਤੇ ਆ ਉਹ ਤਾਂ, ਤੇ ਉਹ ਨਾਲ ਅੰਮ੍ਰਿਤ ਵੀ ਸੀਗਾ, ਤੇ ਕਾਰਨ ਕੀ ਸੀ, ਮੇਨ ਕਾਰਨ ਇਹ?
ਕਾਰਨ ਇਹ ਹੈ ਜੀ, ਜਿਹੜਾ ਕੁਲਵੰਤ ਸੀਗਾ, ਇਹ ਬਿਲਕੁਲ ਮੇਰੀ ਸੱਜੀ ਖੱਬੀ ਬਾਂਹ ਸੀਗਾ।
ਠੀਕ ਹੈ।
ਮੈਨੂੰ ਇਹਨਾਂ ਦੇ ਗਵਾੜ ਦੇ ਬੜੇ ਲੋਕ ਬਹੁਤ ਕਹਿੰਦੇ ਸੀ, ਅੱਜ ਵੀ ਮੈਂ ਇਸ ਚੀਜ਼ ਦਾ ਦਾਅਵਾ ਜਮਾਉਣਾ।
ਠੀਕ ਹੈ।
ਵੀ ਕਹਿੰਦੇ ਤੇਰੇ ਸਿਰ ਤੇ ਇਹ ਗਵਾੜ ਨੂੰ ਬਹੁਤ ਤੰਗ ਕਰਦਾ, ਤੂੰ ਕਰਾਉਣਾ ਜਿਹੜਾ ਕੁਛ ਕਰਾਉਣਾ। ਮੈਂ ਕਹਿੰਦਾ ਨਹੀਂ ਯਾਰ, ਮੈਂ ਕਿਤੇ ਇਹਨੂੰ ਮਾੜਾ ਚੰਗਾ ਨਹੀਂ ਰਾਏ ਦਿੱਤੀ।
ਠੀਕ ਹੈ।
ਇਹਦੀ ਆਦਤ ਆ।
ਠੀਕ ਹੈ।
ਇਹਨੂੰ ਮੈਂ ਬਹੁਤ ਲੜਨਾ ਵੀ ਤੂੰ ਆਪਦੀ ਆਦਤ ਤੋਂ ਮਜਬੂਰ ਨਹੀਂ ਹੁੰਦਾ, ਤੂੰ ਇਹਨਾਂ ਗੱਲਾਂ ਨੂੰ ਜਾਣ ਦੇ।
ਠੀਕ ਹੈ।
ਮੈਂ ਕਈ ਵਾਰ ਇਹਨੂੰ ਘੂਰਿਆ ਵੀ ਸੀ।
ਠੀਕ ਹੈ।
ਕੁਝ ਸਮਾਂ ਲੰਘਦਾ ਲੰਘਦਾ ਇਹਦੀ ਦਰਸ਼ਨ ਸਿੰਘ ਰਮਦਾਸ ਗਾਸੇ ਕਹਿ ਦਾ।
ਹਾਂਜੀ।
ਉਹਨਾਂ ਦੇ ਨਾਲ ਕੰਧ ਦਾ ਰੌਲਾ ਸੀ, ਅੱਜ ਵੀ 8 ਤੋਂ ਲੈ ਕੇ 10 ਇੰਚੀ ਕੰਧ ਉਹਨਾਂ ਦੇ ਵਿੱਚ ਆ ਅੱਜ ਵੀ।
ਰਮਦਾਸ ਨਾਲ ਹੀ ਰੌਲਾ ਸੀ?
ਰਮਦਾਸ ਸਿੰਘ ਨਾਲ ਰੌਲਾ ਸੀਗਾ।
ਠੀਕ ਹੈ।
ਉਹ ਕੀ ਹੋਇਆ ਕਾਰਨ, ਉਹ ਬੰਦੇ ਨੂੰ ਕੁੱਟਣ ਆ ਗਏ। ਜਦੋਂ ਕੰਧ ਪਿੱਛੇ ਕੁੱਟਣ ਦਾ ਕਾਰਨ ਕੀ, ਉਹਦੀ ਮਾਂ ਨੂੰ ਧੱਕੇ ਧੁੱਕੇ ਮਾਰੇ ਇਹਨਾਂ ਨੇ।
ਅੱਛਾ, ਕੰਤੇ ਨੇ ਜਾਣੀ ਕਿ ਮਾਂ ਨੂੰ ਉਹਦੀ ਨੂੰ ਧੱਕੇ ਮਾਰੇ?
ਧੱਕੇ ਧੁੱਕੇ ਮਾਰੇ ਤੇ ਅਵਾ ਤਵਾ ਬੋਲੇ। ਇਹ ਕੁਲਵੰਤ ਨੇ ਮੈਨੂੰ ਫੋਨ ਕੀਤਾ, ਕਹਿੰਦਾ ਯਾਰ ਵੀ ਮੇਰੇ ਘਰ ਨੂੰ ਕਹਿੰਦਾ ਘੇਰਾ ਪਾਉਂਦੇ ਆ ਤੇ ਤੂੰ ਛੇਤੀ ਆ ਜਾ ਇੱਥੇ ਤੇ ਮੇਰਾ ਨੁਕਸਾਨ ਕਰਨਗੇ। ਮੈਂ ਕੁਦਰਤੀ ਪਿੰਡ ਹੀ ਫਿਰਦਾ ਸੀ ਤੇ ਮੈਂ ਜਾ ਵੜਿਆ ਉੱਥੇ। ਜਦੋਂ ਜਾ ਵੜਿਆ ਤੇ ਮੇਰੇ ਖੜੇ ਤੋਂ ਕੁਲਵੰਤ ਸਿੰਘ ਪਾਰਟੀ ਕਰਨ ਦੇ ਦੀ ਆਪਦਾ ਜੇ ਝੂਠ ਹੋਇਆ।
ਠੀਕ ਹੈ।
ਠੋਕ ਕੇ ਕਹੇ ਇਹ ਗੱਲ।
ਹਾਂ ਹਾਂ।
ਉਹਨੂੰ ਮੁੱਕਰਨਾ ਨਹੀਂ ਚਾਹੀਦਾ, ਮਤਲਬ ਝਿਫਣਾ ਨਹੀਂ ਚਾਹੀਦਾ। ਉਹ ਸੱਬਲ ਦੇ ਨਾਲ ਇਹਦੇ ਤਖਤੇ ਭੰਨੀ ਜਾਂਦੇ ਸੀ।
ਠੀਕ ਹੈ।
ਦੋ ਬੰਦੇ ਉਹਨਾਂ ਨਾਲ ਹਰਿਆਣੇ ਚੋਂ ਸੀ।
ਠੀਕ ਹੈ।
ਇੱਕ ਬੰਦਾ ਆਪਣੇ ਪੰਜਾਬ ਦਾ ਸੀਗਾ ਤੇ ਇੱਕ ਬੰਦਾ ਗੱਗੀ ਸਿੰਘ ਦਰਸ਼ਨ ਦਾ ਬੇਟਾ।
ਠੀਕ ਹੈ, ਜਿਹੜੇ ਨਾਲ ਹੁਣ ਲੜਾਈ ਹੋਈ?
ਜਿਹਦੇ ਨਾਲ ਹੁਣ ਲੜਾਈ ਨਹੀਂ ਹੋਈ ਤਾਂ ਹੁਣ ਤਾਂ ਮੈਂ ਜਦ ਜਦਾਈ ਹੋਈ।
ਹੁਣ ਤਾਂ ਜਦ ਜਦਾਈ ਹੋਈ।
ਜਦ ਜਦਾਈ ਹੋਈ ਆ।
ਹਾਂ।
ਕਾਰਨ ਕੀ ਹੋਇਆ, ਜਦੋਂ ਮੈਂ ਗਿਆ ਉਹਨਾਂ ਕੋਲੇ ਡੰਡੇ ਦੋ ਸੱਬਲਾਂ ਸੀ, ਸੱਬਲਾਂ ਨਾਲ ਤਖਤੇ ਭੰਨੇ, ਸੱਬਲਾਂ ਲੱਕੜ ਦੇ ਤਖਤੇ, ਤਖਤਿਆਂ ਦੀਆਂ ਚੇਫੜਾਂ ਉੱਠ ਖੜਨਗੇ, ਤਖਤੇ ਡਿੱਗਣ ਦੇ ਨੇੜੇ ਜਾ ਵੜੇ।
ਤੁਸੀਂ ਜਾਣੀ ਕਿ ਕੰਤੇ ਦੀ ਮਦਦ ਚ ਆਏ ਉੱਥੇ?
ਹਾਂ, ਛੁਡਾਉਣ ਵਾਲੇ ਮਦਦ ਲਾ ਲਓ, ਕੁਛ ਲਾ ਲਓ।
ਕੁਛ ਲਾ ਲਓ, ਮਦਦ ਹੀ ਲਾ ਲਓ।
ਹਾਂਜੀ, ਹਾਂਜੀ, ਜਦੋਂ ਆਪਦੇ ਬੰਦੇ ਦੀ ਖਾਤਰ ਛੁਡਾਉਣ ਹੀ ਗਏ ਸੀ ਮਦਦ, ਤਾਂ ਆਪਾਂ ਲੜਨਾ ਥੋੜਾ ਦੂਜਿਆਂ ਨਾਲ।
ਥੋੜਾ, ਚਲੋ ਟਿਕਾ।
ਹਾਂ, ਹਾਂਜੀ, ਮੈਂ ਗੱਗੀ ਸਿੰਘ ਨੂੰ ਆਖਿਆ, ਮੈਂ ਕਿਹਾ ਪੁੱਤ ਤੂੰ ਇਹ ਗੱਲ ਨਾ ਕਰ ਵੀ ਹੁਣ ਘਰ ਦਾ ਕੰਮ ਆ, ਤੂੰ ਘਰੇ ਵੜ ਚੱਲਿਆ, ਹੁਣ ਤੇਰੇ ਵਾਸਤੇ ਮਾੜੀ ਗੱਲ ਆ। ਗੱਗੀ ਸਿੰਘ ਕੁਛ ਸੱਬਲ ਦੀ ਮਤਲਬ ਸਪੀਡ ਘਟਾ ਕੇ ਤੇ ਖੜ ਗਿਆ ਤੇ ਮੈਨੂੰ ਕਹਿੰਦਾ, ਚਾਚਾ ਯਾਰ ਤੂੰ ਪਾਸੇ ਹੋ ਜਾ, ਸਾਨੂੰ ਬਹੁਤ ਸਤਾਇਆ ਤੇ ਮੇਰੀ ਮਾਂ ਨੂੰ ਧੱਕੇ ਧੁੱਕੇ ਮਾਰੇ।
ਠੀਕ ਹੈ।
ਮੈਂ ਚਲੋ ਕੋਈ ਨਹੀਂ, ਕਈ ਵਾਰ ਬੁੜੀਆਂ ਵੀ ਬੋਲ ਜਾਂਦੀਆਂ ਤੇ ਆਪਾਂ ਨਹੀਂ। ਕਹਿੰਦਾ ਕੰਧ 9, ਮਤਲਬ 10 ਇੰਚੀ ਮੇਰੇ 'ਚ ਕੰਧ ਕੱਢਤੀ। ਮੈਂ ਚਲੋ ਇਹ ਅਸੀਂ ਕਰਵਾਉਣੇ ਆ।
ਠੀਕ ਹੈ।
ਕਾਰਨ ਕੀ, ਜਿਹੜੇ ਮੁੰਡੇ ਹਰਿਆਣੇ ਵਾਲੇ ਸੀਗੇ, ਉਹ ਉਹਨਾਂ ਨੇ ਰਿਵਾਲਵਰ ਕੱਢ ਲਿਆ।
ਠੀਕ ਹੈ।
ਮੈਂ ਨਹੀਂ ਜਾਣਦਾ ਕੌਣ ਸੀ ਕੌਣ ਨਹੀਂ। ਮੈਂ ਜਦੋਂ ਰਿਵਾਲਵਰ ਕੱਢ ਕੇ ਫੇਰ ਹੀ ਨੇੜੇ ਹੋ ਕੇ ਇਹਦੀ ਕੰਧ ਚੜ੍ਹਨ ਲੱਗੇ ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਯਾਰ ਰਿਵਾਲਵਰ ਤੁਹਾਡੇ ਕੋਲ ਆ, ਰਿਵਾਲਵਰ ਮੇਰੇ ਕੋਲੇ ਵੀ ਆ। ਮੈਂ ਇਹ ਕੁਲਵੰਤ ਸਿੰਘ ਨੂੰ ਦਾਅਵੇ ਨਾਲ ਪੁੱਛੋ, ਮੈਂ ਪੈਰ ਦੀ ਲਕੀਰ ਵਰਤ ਲਈ, ਮੈਂ ਕਿਹਾ ਜੇ ਆ ਇਦੂੰ ਗਾਂਹ ਟੱਪੇ ਦਾ ਹਿਸਾਬ ਲਾ ਲਿਓ।
ਇਹਦੀ ਠੋਕ ਕੇ ਮਦਦ ਕਰੀ।
ਹਾਂਜੀ, ਠੋਕ ਕੇ ਮਦਦ ਕੀਤੀ। ਮੈਂ ਕਿਹਾ ਗਾਂਹ ਟੱਪੇ ਦਾ ਹਿਸਾਬ ਲਾ ਲਿਓ, ਜੇ ਤੁਹਾਡੇ ਕੋਲੇ ਰਿਵਾਲਵਰ ਆ, ਰਿਵਾਲਵਰ ਮੇਰੇ ਕੋਲੇ ਆਪਦਾ ਲਾਇਸੈਂਸੀ ਆ।
ਠੀਕ ਹੈ।
ਪਰ ਰਿਵਾਲਵਰ ਵਾਲੀ ਲੜਾਈ ਤੇ ਕਿਸੇ ਨੂੰ ਕੱਢ ਕੇ ਵਿਖਾਉਣ ਵਾਲੀ ਗੱਲ ਨਹੀਂ, ਤੁਸੀਂ ਸ਼ਰੇਆਮ ਚੱਕੀ ਫਿਰਦੇ ਆ। ਇਹ ਤੁਹਾਡੇ ਵਾਸਤੇ ਬਹੁਤ ਮਾੜੀ ਗੱਲ ਆ।
ਚਲੋ, ਤਾਂ ਛੋਟੀ ਜੀ।
ਹਾਂਜੀ, ਮੈਂ ਮੌਕੇ ਤੇ ਪੁਲਿਸ ਮੰਗਾਈ। ਮੈਂ ਫੋਨ ਕੀਤਾ, ਪੁੱਛੇ ਇਹਦਾ ਚਾਚਾ ਸਰਜੀਤ ਵੀ ਅੰਦਰੋਂ ਨਿਕਲਣਾ ਵੀ ਅੰਦਰ ਤਾਂ ਬੰਦੇ ਆ ਗਏ। ਮੈਂ ਮੌਕੇ ਤੇ ਪੁਲਿਸ ਮੰਗਾ ਕੇ ਉਹਨਾਂ ਬੰਦਿਆਂ ਨੂੰ ਮੈਂ ਫੇਰ ਫੋਨ ਕੀਤਾ, ਮੈਂ ਕਿਹਾ ਪੁੱਤ ਪੁਲਿਸ ਆ ਗਈ, ਤੁਸੀਂ ਨਿਕਲ ਜਾਓ।
ਹਾਂ, ਵੀ ਚਲੋ ਆਪਦੇ
ਵੀ ਆਪਦੇ ਗੁਆਂਢ ਦੇ ਬੰਦੇ ਆ।
ਹਾਂ।
ਇਹ ਕੁਲਵੰਤ ਸਿੰਘ ਅੱਜ ਮੇਰਾ ਨਾਂ ਲੈਂਦਾ, ਪਰ ਉਹਦੇ ਇਹਨੇ ਮੇਰਾ ਨਾਂ ਲਿਆ।
ਹਾਂ।
ਉਹਦੇ ਨਾਲ ਮੇਰਾ ਨਾਂ ਲਿਆ ਜਿਸ ਦਿਨ ਇਹਦੀ ਮੈਂ ਜਾਨ ਬਚਾਈ ਆ। ਫੇਰ 15 ਦਿਨ ਉਹ ਬੰਦੇ ਮੰਡੀਰ ਇਕੱਠੀ ਕਰ ਲਿਆ ਕਰ, 15 ਦਿਨ ਮੈਂ ਇਹਦੀ ਰਾਖੀ ਰੱਖੀ, ਇਹਦੇ ਨਾਲ ਖੜਦਾ ਰਿਹਾ, ਹਨੇਰੇ ਹੁੰਦੇ ਤੱਕ ਜਾਂਦਾ ਰਿਹਾ।
ਠੀਕ ਹੈ।
ਜਿਹੜੇ ਨੂੰ ਕਹਿੰਦਾ ਸੀ ਮੇਰੀ ਸੱਜੀ ਮਤਲਬ ਬਾਂਹ, ਉਹਦੇ ਨਾਲ ਕੋਈ ਨਹੀਂ ਖੜਾ।
ਕੋਈ ਨਹੀਂ ਖੜਾ।
ਇੱਕੋ ਇੱਕ ਬੰਦਾ ਮੈਂ ਖੜਾ। ਜਿਹੜਾ ਕਾਰਨ ਹੈ ਇਹਦੀ ਹੁਣ ਆਹ ਲੜਾਈ ਦਾ, ਮਤਲਬ ਥੱਪੜ ਥੱਪੜੀ ਹੋਈ ਜਾਂ ਕੁਛ ਵੀ ਹੋਇਆ, ਇਹਨੂੰ ਅੱਜ ਤੋਂ 10-11 ਮਹੀਨੇ ਪਹਿਲਾਂ ਮੈਂ 1.5 ਲੱਖ ਰੁਪਇਆ ਦਿੱਤਾ ਸੀ।
ਅੱਛਾ, ਕੁਲਵੰਤ ਨੂੰ 1.5 ਲੱਖ ਦਿੱਤਾ?
1.5 ਲੱਖ ਰੁਪਇਆ ਦਿੱਤਾ ਸੀ ਅੰਬਰਤੀ ਦੇ ਘਰੇ।
ਠੀਕ ਹੈ।
ਬਿੰਦਰ ਝੱਲੀ ਕੋਲੇ ਸੀਗਾ, ਮੈਥੋਂ ਪੈਸੇ ਫੜ ਕੇ ਇਹਨਾਂ ਨੇ ਸਿਰਹਾਣੇ ਥੱਲੇ ਰੱਖ ਲਏ।
ਠੀਕ ਹੈ।
ਜਦੋਂ ਗਾਹਾਂ ਅਸੀਂ ਕੋਈ ਸੌਦਾ ਕੀਤਾ ਸੀਗਾ, ਉਸ ਬੰਦੇ ਨੂੰ ਇਹਨੇ 1 ਲੱਖ ਰੁਪਇਆ ਦਿੱਤਾ।
ਠੀਕ ਹੈ।
ਜਿਹਦੇ ਵਿੱਚੋਂ 50,000 ਰੁਪਇਆ ਇਹਨੇ ਨਗਦ ਦਿੱਤਾ ਤੇ 50,000 ਰੁਪਇਆ ਉਹਨੂੰ 5-5 ਹਜ਼ਾਰ ਕਰਕੇ ਦਿੱਤਾ। ਅੱਜ ਮੌਜੂਦਾ ਉਹ ਬੰਦਾ ਕਹੂਗਾ।
ਜਾਣੀ ਕਿ ਗਾਂਹ ਵਾਲੇ ਬੰਦੇ ਕੋਲੇ ਸਹੀ ਪੇਮੈਂਟ ਪਹੁੰਚੀ ਨਹੀਂ।
ਪਹਿਲੀ ਗੱਲ ਤਾਂ ਪਹੁੰਚਿਆ ਲੱਖ ਰੁਪਇਆ, ਇੱਕ 50,000 ਸਹੀ ਦਿੱਤਾ, 50,000 5-5 ਹਜ਼ਾਰ ਕਰਕੇ ਇੱਕ ਨਹੀਂ, ਉਹ ਬਾਅਦ ਦੀਆਂ ਗੱਲਾਂ ਨਾ, ਇੱਕ ਮਹੀਨੇ ਵਿੱਚ ਇਹਨਾਂ ਨੇ 50,000 ਹੋਰ ਦੇ ਕੇ, ਉਸ ਤੋਂ ਬਾਅਦ ਇਹਨਾਂ ਨੇ ਮੂੰਹ ਬੰਦ ਕਰ ਲਿਆ।
ਵਿੱਚੋਂ ਕੁਛ ਰੱਖ ਲਏ। ਠੀਕ ਹੈ।
ਕਾਰਨ ਕੀ ਹੋਇਆ, 9-10 ਮਹੀਨਿਆਂ ਬਾਅਦ ਮੈਂ ਜਦੋਂ ਬੰਦੇ ਨੂੰ ਬੁਲਾਇਆ, ਬੰਦਾ ਮੇਰੇ ਨੇ ਮਤਲਬ ਸਿੱਧੀ ਅੱਖ ਨਾਲ ਬੰਦਾ ਝਾਕਿਆ ਨਹੀਂ। ਮੈਂ ਕਿਹਾ ਯਾਰ ਇਹ ਬੰਦੇ ਦੀ ਮੈਂ ਮਦਦ ਕੀਤੀ ਹੈ, ਇਹ ਸਾਲਾ ਝਾਕਦਾ ਨਹੀਂ ਸਿੱਧੀ ਅੱਖ ਨਾਲ।
ਆ ਜਦੋਂ ਉਹਦੇ ਨਾਲ ਸਹੀ ਨਿਭੇ ਨਹੀਂ।
ਹਾਂਜੀ, ਦੋ ਚਾਰ ਵੇਰਾਂ ਮੈਂ ਇਸ ਬੰਦੇ ਨਾਲ ਗੱਲਾਂ ਜਦੋਂ ਕੀਤੀਆਂ, ਇੱਕ ਦਿਨ ਮੇਰਾ ਮੂਡ ਬਣ ਗਿਆ, ਮੈਂ ਕਿਹਾ ਯਾਰ ਤੂੰ ਮੇਰੇ ਕੋਲੇ ਘਰੇ ਆ, ਗੱਲ ਕਰਨੀ। ਕਹਿੰਦਾ ਯਾਰ ਆਇਆ ਹੀ ਪਿਆ। ਮੈਂ ਕਿਹਾ ਨਹੀਂ ਤੂੰ ਆ ਤਾਂ ਸਹੀ, ਮੈਨੂੰ ਤੇਰੀ ਗੱਲ ਦਾ ਵਿੱਚੋਂ ਪਤਾ ਲੱਗ ਗਿਆ। ਜਦੋਂ ਮੈਂ ਕਿਹਾ ਵੀ ਮੈਨੂੰ ਤੇਰੀ ਗੱਲ ਦਾ ਪਤਾ ਲੱਗ ਗਿਆ, ਮੇਰੇ ਕੋਲੇ ਗਿਆ। ਜਦੋਂ ਮੇਰੇ ਕੋਲੇ ਗਿਆ ਤੇ ਮੈਂ ਆਖਿਆ ਵੀ ਛੋਟੇ ਭਾਈ ਐਂ ਦੱਸ ਵੀ ਤੂੰ ਮੇਰੇ ਨਾਲ ਨਾਰਾਜ਼ ਕਾਹਤੋਂ ਆ? ਕਹਿੰਦਾ ਵੀ ਤੁਸੀਂ ਮਤਲਬ ਮੈਨੂੰ 1.5 ਲੱਖ ਰੁਪਇਆ ਦਿੱਤਾ ਸੀ ਸੌਦੇ ਦਾ।
ਠੀਕ ਹੈ।
ਤੇ ਮੈਨੂੰ 1 ਲੱਖ ਰੁਪਇਆ ਦਿੱਤਾ, ਤੂੰ ਇਹ ਮੈਨੂੰ ਜਵਾਬ ਦੇ, ਮੇਰਾ 50,000 ਰੁਪਇਆ ਕਾਹਦੇ ਚ ਰੱਖਿਆ?
ਕਾਹਦੇ ਚ ਰੱਖਿਆ ਗਾ?
ਕਾਹਦੇ ਚ ਰੱਖਿਆ? ਮੇਰਾ ਮੱਥਾ ਠਣਕਿਆ, ਮੇਰੀਆਂ ਥੌਂ ਗਈਆਂ ਵੀ ਯਾਰ ਇਹ ਬੰਦੇ ਨੇ ਐਡਾ ਧੋਖਾ। ਉਸ ਤੋਂ ਬਾਅਦ ਕੀ, ਮੈਂ 1 ਲੱਖ ਰੁਪਇਆ ਕੁਲਵੰਤ ਦਾ ਦੇਣਾ ਸੀ।
ਉਹਦੇ ਚ। ਹਾਂਜੀ।
ਜਦੋਂ ਜੀ ਉਸ ਬੰਦੇ ਨੂੰ ਪੈਸੇ ਪੂਰੇ ਨਹੀਂ ਪਹੁੰਚੇ, ਇਹ ਮੇਰੇ ਕੋਲੇ ਆ ਗਏ ਅੰਬਰਤੀ ਤੇ ਕੁਲਵੰਤ ਸਿੰਘ।
ਹਾਂਜੀ। ਠੀਕ ਹੈ ਜੀ।
ਮੈਂ ਫੋਨ ਕੀਤਾ, ਉਸ ਬੰਦੇ ਨੂੰ ਬੁਲਾਇਆ। ਠੀਕ ਹੈ। ਬੁਲਾ ਕੇ ਇਹਨਾਂ ਦੇ ਸਾਹਮਣੇ ਕਰਤਾ, ਮੈਂ ਕਿਹਾ ਵੀ ਦੱਸ ਭਾਈ ਤੈਨੂੰ ਕਿੰਨੇ ਪੈਸੇ ਮਿਲੇ ਆ? ਕਹਿੰਦਾ ਜੀ 1 ਲੱਖ ਰੁਪਈਆ।
ਠੀਕ ਹੈ ਜੀ।
ਤੇ 50,000 ਰੁਪਈਆ ਇਹਨਾਂ ਨੇ ਮੈਨੂੰ ਇਕੱਠਾ ਦਿੱਤਾ ਤੇ 50,000 ਰੁਪਈਆ ਮੈਨੂੰ 5-5, 7-7, 10-10 ਹਜ਼ਾਰ ਕਰਕੇ ਦਿੱਤਾ ਇੱਕ ਮਹੀਨੇ 'ਚ।
ਵੀ ਉਹ ਵੀ 50,000 ਵੀ ਖੋਰ ਖੋਰ ਦਿੱਤਾ।
ਖੋਰ ਖੋਰ ਦਿੱਤਾ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਕੁਲਵੰਤ ਇਹ ਕੀ ਕੀਤਾ ਯਾਰ, ਇੰਨਾ ਗੰਦ ਖਾਧਾ ਤੂੰ, ਮੈਂ ਕਿਹਾ ਇਹ ਕੀ ਕੀਤਾ? ਮੈਂ ਪੂਰਾ ਤਾੜ ਕੇ ਕਿਹਾ ਇਹਨੂੰ। ਮੈਂ ਕਿਹਾ ਗੱਲ ਸੁਣ ਕੁਲਵੰਤ, ਤੇਰਾ ਖਹਿੜਾ ਨਹੀਂ ਛੁੱਟਣਾ ਜੇ ਕਿਤੇ ਤੈਨੂੰ ਮੈਂ ਫਸਾ ਲਿਆ, ਤੇਰੀ ਮੈਂ ਇੱਜ਼ਤ ਕਰੀ ਜਾਂਦਾ, ਬੱਚਿਆਂ ਵਾਂਗੂ ਮੈਂ ਤੈਨੂੰ ਪਾਲਿਆ।
ਤੂੰ ਤਾਂ ਜਾਣੀ ਕਿ ਮੋਹ ਪਿਆਰ ਨਾਲ ਘੂਰਿਆ ਹੀ ਸੀ ਇੱਕ ਟਾਈਮ।
ਮੋਹ ਪਿਆਰ ਨਾਲ ਘੂਰਿਆ ਵੀ ਤੂੰ ਹਜੇ ਵੀ ਨਹੀਂ ਵਾਰ ਕਰਨੋਂ ਹਟਦਾ ਯਾਰ, ਕਦੇ ਦਾ ਬਣਦਾ, ਤੂੰ ਆਪਦਾ ਘਰ ਦਾ ਧੰਦਾ ਬਣਾਈ ਬੈਠਾ ਹੈ। ਇਹ ਮਤਲਬ ਇਸ ਤਰ੍ਹਾਂ ਪੈਸੇ ਰੱਖ ਕੇ ਤੂੰ ਮਤਲਬ ਬੱਚੇ ਪਾਲ ਰਿਹਾ, ਇਹ ਇਸ ਤਰ੍ਹਾਂ ਨਹੀਂ ਹੁੰਦਾ, ਇਹੋ ਜਿਹਾ ਪੈਸਾ ਰਹਿੰਦਾ ਨਹੀਂ ਹੁੰਦਾ। ਉਸ ਬੰਦੇ ਨੂੰ ਮੈਂ ਇਹਦੇ ਬੈਠੇ ਤੋਂ 50,000 ਰੁਪਈਆ ਫੜਾਤਾ, ਕੋਲੇ ਮੈਂ ਸੱਦ ਲਿਆ ਜੰਟੂ, ਸਾਡਾ ਮੌਜੂਦਾ MC, ਉਹਦੇ ਘਰ ਵਾਲੀ ਆ, ਮੌਜੂਦਾ ਮੇਰਾ ਦੋਸਤ ਬਿੰਦਰ ਝੱਲੀ।
ਬਿੰਦਰ ਝੱਲੀ।
ਹਾਂ, ਉਹ ਦੋਨੇ ਬੁਲਾ ਕੇ ਉਹਨਾਂ ਦੇ ਸਾਹਮਣੇ 50,000 ਰੁਪਈਆ ਮੈਂ ਇਹਨੂੰ ਫੜਾਤਾ, 50,000 ਰੁਪਈਆ ਮੈਂ ਉਸ ਬੰਦੇ ਨੂੰ ਫੜਾ ਕੇ ਮੈਂ ਕਿਹਾ ਵੀ ਤੂੰ ਤਾਂ ਜਾ।
ਇਹ ਵੀ ਗੱਲਾਂ ਉਹਨਾਂ ਦੇ, ਇਹ ਜੰਟੂ ਦੇ ਤੇ ਬਿੰਦਰ ਦੇ ਸਾਹਮਣੇ ਹੀ ਹੋਈਆਂ?
ਬਿਲਕੁਲ ਸਾਹਮਣੇ, ਬਿਲਕੁਲ ਸਾਹਮਣੇ।
ਜਿਹੜੀਆਂ ਵੀ ਇਹਨੂੰ ਘੂਰਿਆ, ਉਹ ਵੀ ਉਹਨਾਂ ਦੇ ਸਾਹਮਣੇ ਘੂਰਿਆ।
ਸਾਰਾ ਕੁਛ, ਹਾਂ ਜੀ।
ਠੀਕ ਹੈ ਜੀ।
ਤੇ ਉਹ ਜਦੋਂ ਪੈਸੇ ਲੈ ਕੇ ਤੁਰ ਗਿਆ ਤੇ ਇਹਨੂੰ ਮੈਂ ਕਿਹਾ ਵੀ ਆਹ ਲੈ 50,000 ਰੁਪਈਆ ਆਪਦਾ। ਇਹ ਕਹਿੰਦਾ ਮੈਂ 50,000 ਤਾਂ ਨਹੀਂ ਲੈਣਾ, ਮੈਨੂੰ ਤਾਂ ਲੱਖ ਦਿਓ, ਉਹ ਪੈਸੇ ਮੈਂ ਫੇਰ ਮੋੜੂੰ ਉਹਦੇ।
ਠੀਕ ਹੈ ਜੀ।
ਮੈਂ ਕਿਹਾ ਤੂੰ ਕਦੋਂ ਮੋੜੇਂਗਾ? ਮੈਂ ਕਿਸੇ ਨੂੰ ਉਧਾਰੇ ਦੇ ਤੇ। ਮੈਂ ਕਿਹਾ ਤੂੰ ਦਿੱਤੇ ਆ ਨਾ?
ਹਾਂਜੀ, ਹਾਂਜੀ।
ਇਹਨੇ ਤਾਂ ਨਹੀਂ ਦਵਾਏ। ਕਹਿੰਦਾ ਇਹਨੇ ਨਹੀਂ ਦਵਾਏ। ਮੈਂ ਕਿਹਾ ਵੀ ਜੇ ਤੂੰ ਉਹ ਦਿੱਤੇ ਆ ਤਾਂ ਤੂੰ ਲੈ ਨਾ ਲੈ, ਇਹਦਾ ਤਾਂ ਕੋਈ ਮਕਸਦ ਨਹੀਂ ਸੀ ਨਾ। ਇਹ ਆਂਹਦਾ ਵੀ ਪੈਸੇ ਮੈਂ 50,000 ਨਹੀਂ ਜਾਂਦਾ। ਮੈਂ ਉਹਦੇ ਘਰ ਵਾਲੇ ਨੂੰ ਕਿਹਾ, ਮੈਂ ਕਿਹਾ ਕਰ ਇੱਥੋਂ 1000 ਰੁਪਇਆ ਆ ਨਾ, ਉੱਥੇ ਮੁੰਡਾ ਸੀਗਾ, ਮੈਂ ਕਿਹਾ ਮੁੰਡਿਆ 50,000 ਰੁਪਇਆ ਲਿਆ ਬਈ ਆ 50,000 ਰੁਪਇਆ।
ਅੱਛਾ।
ਤੇ ਮੈਂ ਕਿਹਾ 50 ਇਹ ਆ ਤੇ 51,000 ਰੁਪਇਆ ਆਪਾਂ ਮੱਥਾ ਟੇਕ ਦਿੰਦੇ ਗੁਰਦੁਆਰੇ ਆਪਾਂ।
ਅੱਛਾ, ਉਹ 50,000 ਰੁਪਇਆ ਗੁੱਸੇ 'ਚ ਇਹਨਾਂ ਨੇ ਤੁਹਾਨੂੰ ਵਾਪਸ ਕਰਤਾ ਵੀ ਮੈਂ ਲੈ ਕੇ ਨਹੀਂ ਜਾਣਾ।
ਹਾਂ, ਚੱਕਣਾ ਨਹੀਂ।
ਠੀਕ ਹੈ।
ਮੈਂ ਮੁੰਡੇ ਨੂੰ ਆਖਿਆ, ਮੈਂ ਕਿਹਾ ਵੀ ਤੂੰ ਮੈਨੂੰ 1000 ਰੁਪਇਆ ਦੇ ਕੱਢ ਕੇ ਇੱਥੋਂ ਬਟੂਏ ਚੋਂ ਮੇਰੇ ਚੋਂ, ਤੇ 50,000 ਇਹ ਆ, ਤੇ ਆਪਾਂ 51,000 ਰੁਪਇਆ ਕੁੰਕਸਰ ਗੋਰਖ ਚ ਪਾ ਦਿੰਨੇ ਆ।
ਠੀਕ ਹੈ।
ਤੇ ਗੁਰੂ ਘਰ ਲੱਗਣਗੇ, ਹਰਾਮ ਦਾ ਪੈਸਾ ਆਪਾਂ ਤਾਂ ਕਿਤੇ ਨਾ ਰੱਖਿਆ ਨਾ ਰੱਖਣਾ। ਇਹ ਮੁੜ ਕੇ ਨਾਲ ਦੀ ਨਾਲ ਮੈਨੂੰ ਕਹਿੰਦਾ ਚੰਗਾ 50,000 ਰੁਪਇਆ ਮੈਨੂੰ ਦੇ ਦੇ।
ਠੀਕ ਹੈ ਜੀ।
ਇਸ ਕਰਕੇ ਇਹ ਜਿਹੜਾ ਮੇਰੇ ਸਿਰ ਦੂਸ਼ਣਾ ਲਾਉਂਦਾ ਬੰਦਿਆਂ ਕੋਲੇ ਵੀ ਮੈਨੂੰ ਉਹਨੇ ਕਟਵਾਇਆ, ਸਿਰਫ ਮਸਲਾ 50,000 ਦੇ ਵਿੱਚ ਇਹਨੂੰ ਨੰਗਾ ਕਰਨ ਦਾ।
ਨੰਗਾ ਕਰਨ ਦਾ।
ਠੀਕ ਹੈ ਜੀ। ਨੰਗਾ ਇਹ ਕੁਦਰਤ ਨੇ ਕੀਤਾ, ਮੈਂ ਨਹੀਂ ਕੀਤਾ।
ਠੀਕ ਹੈ ਜੀ।
ਕਿਉਂਕਿ ਅੱਜ ਤੋਂ 5, 7, 10 ਮਹੀਨੇ ਪਹਿਲਾਂ ਜਦੋਂ ਆਪਣੇ ਪਿੰਡ ਪ੍ਰਧਾਨਗੀ ਦੀ ਚੋਣ ਹੋਈ ਆ, ਇਹਨੇ ਬੰਦਿਆਂ ਨੂੰ ਜਦੋਂ ਮਤਲਬ ਕੱਲ ਨੂੰ ਚੋਣ ਆ ਤੇ ਅੱਜ ਬੰਦਿਆਂ ਨੂੰ ਮੁਕਤਸਰ ਲੈ ਗਿਆ ਇਹ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਮੁਕਤਸਰ ਦੀ ਪਵਿੱਤਰ ਧਰਤੀ ਤੇ ਜਦੋਂ ਤਾਰਾ ਪ੍ਰਧਾਨ ਬਣਿਆ, ਉੱਥੇ ਜਾ ਕੇ ਇਹਨੇ ਵਿੱਚ ਅੰਮ੍ਰਿਤੀ ਆ, ਵਿੱਚ ਇਹ ਆ, ਵਿੱਚ ਜਿਹੜੇ ਨਾਲ ਜੋ ਵੀ ਇਹਦੇ ਨਾਲ MC ਸੀਗੇ, ਇਹਨੇ ਉੱਥੇ ਗੁਰੂ ਮਹਾਰਾਜ ਮੂਹਰੇ ਅਰਦਾਸ ਕਰਾਈ ਆ ਦੇਗ ਬਣਾ ਕੇ।
ਆ ਜਦੋਂ ਤਾਰੇ MC ਦੀ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਵੀ ਆਪਾਂ ਇੱਕ ਤਾਂ ਮਲੂਕੇ ਦੇ ਘਰੇ ਨਹੀਂ ਜਾਣਾ ਤੇ ਇੱਕ ਨੀਲੇ ਦੇ ਘਰੇ ਨਹੀਂ ਜਾਣਾ।
ਮੁਕਤਸਰ ਸਾਹਿਬ ਜਾ ਕੇ।
ਮੁਕਤਸਰ ਸਾਹਿਬ, ਹਾਂ ਜੀ, ਪਵਿੱਤਰ ਧਰਤੀ ਤੇ। ਵੇਖੋ, ਜਿਹੜਾ ਮੁਕਤਸਰ ਦੀ ਪਵਿੱਤਰ ਧਰਤੀ ਤੇ ਸਹੁੰ ਪਾ ਕੇ ਤੇ ਬੰਦਾ ਮਤਲਬ ਗੁਰੂ ਸਾਹਿਬ ਨਾਲ ਵੀ ਧੋਖਾ ਕਰਦਾ ਤੇ ਉਹ ਬਚੂਗਾ ਕਿਵੇਂ?
ਬਚੂਗਾ ਕਿਵੇਂ?
ਮੈਨੂੰ ਇਹਦਾ ਦੱਸ ਦਿਓ ਤੁਸੀਂ।
ਗੁਰੂ ਸਾਹਿਬ ਮੂਹਰੇ ਤਾਂ ਆਪਾਂ ਇਹ ਜਿਹੀਆਂ
ਗੁਰੂ ਸਾਹਿਬ ਮੂਹਰੇ ਤਾਂ ਆਪਾਂ ਆਟੇ 'ਚ ਲੂਣ ਵੀ ਨਹੀਂ।
ਹਾਂ ਜੀ।
ਠੀਕ ਹੈ ਜੀ। ਉੱਥੋਂ ਕੀ ਹੋਇਆ, ਇਹਨਾਂ ਨੇ ਸੌਹਾਂ ਪਾਤੀਆਂ ਤੇ ਸੌਹਾਂ ਪਾ ਕੇ ਆ ਗਏ ਇਹ। ਅਗਲੇ ਦਿਨ ਕੀ ਬਣਿਆ, ਸ਼ਾਮ ਨੂੰ ਜਦੋਂ ਆਪਣਾ ਅਵਤਾਰ ਸਿੰਘ ਪ੍ਰਧਾਨ ਬਣ ਗਏ, ਤੇ ਸਵੇਰ 6 ਵਜੇ ਦਿਨ ਚੜ੍ਹਦੇ ਨਾਲ ਮੇਰੇ ਘਰੇ ਗੁਲਾਬ ਜਾਮਨਾਂ ਦਾ ਡੱਬਾ ਲੈ ਕੇ ਕੁਲਵੰਤ ਤੇ ਅੰਮ੍ਰਿਤ ਗਏ ਆ।
ਹਾਂਜੀ, ਪਹਿਲਾਂ ਸਹੁੰ ਪਾ ਜਾਂਦੀ, ਬਾਅਦ ਚ ਤੁਹਾਡੇ ਕੋਲ ਹੀ ਪਹਿਲਾਂ ਗਏ।
ਪਹਿਲਾਂ ਸਹੁੰ ਪਾਏ ਤੇ ਮੇਰੇ ਕੋਲ ਹੀ ਪਹਿਲਾਂ ਗਏ। ਇਹ ਪੁੱਛ ਲੈਣਾ, ਦਾਅਵੇ ਨਾਲ ਪੁੱਛ ਲੈਣਾ।
ਠੀਕ ਹੈ ਜੀ।
ਜੇ ਗੱਲ ਦੀ ਝੂਠ ਹੋਵੇ, ਪਿੰਡ ਦੀ ਸੱਥ 'ਚ ਮਾਫੀ ਮੰਗੂਗਾ।
ਠੀਕ ਹੈ ਜੀ।
ਠੀਕ ਆ, ਗੱਡੀ ਤੇ ਗਏ ਸੀਗੇ।
ਠੀਕ ਹੈ ਜੀ।
ਤੇ ਮੈਨੂੰ ਪਤਾ ਹੀ ਨਹੀਂ ਸੀ ਗੱਲ ਦਾ। ਮੈਂ ਕਿਹਾ ਵੀ ਧੰਨਵਾਦ ਤੁਹਾਡਾ ਭਾਈ, ਮੈਂ ਚਾਹ ਪਾਣੀ, ਕਹਿੰਦੇ ਚਾਹ ਪਾਣੀ ਨਹੀਂ ਪੀਣਾ, ਜਾਣਾ ਹੀ ਹੈ। ਭੱਜੇ ਆਏ ਜਿਵੇਂ ਪੂਛ ਨੂੰ ਅੱਗ ਲੱਗੀ ਹੁੰਦੀ ਹੈ, ਦਵਾ ਦਾ ਡੱਬਾ ਫੜਾ ਕੇ 2 ਮਿੰਟ ਹੀ ਖੜੇ ਮੇਰੇ ਕੋਲੇ। ਕਿਉਂਕਿ ਇਹਨਾਂ ਦੇ ਡਰ 'ਚ ਮਨ 'ਚ ਪਾਲਾ ਸੀਗਾ ਵੀ ਸਾਨੂੰ ਕੋਈ ਵੇਖ ਨਾ ਲਵੇ, ਮੈਨੂੰ ਪਤਾ ਹੀ ਨਹੀਂ ਸੀ ਗੱਲ ਦਾ।
ਠੀਕ ਹੈ ਜੀ।
ਕੀ ਹੋਇਆ, 3-4 ਦਿਨਾਂ ਬਾਅਦ ਮੈਨੂੰ ਜੈਲਾ ਸਰਪੰਚ ਦਾ ਫੋਨ ਆਇਆ, ਕਹਿੰਦਾ ਯਾਰ ਤਾਰੇ ਨੂੰ ਤੂੰ ਜਿਤਾਇਆ, ਤਾਰੇ ਦੀ ਮਦਦ ਕੀਤੀ। ਕਹਿੰਦਾ ਤਾਰੇ ਨੇ ਮੁਕਤਸਰ ਦੀ ਧਰਤੀ ਤੇ ਸਹੁੰ ਪਾਤੀ ਵੀ ਨੀਲੇ ਦੇ ਘਰੇ ਤੇ ਮਲੂਕੇ ਦੇ ਨਹੀਂ ਜਾਣਾ। ਮੈਂ ਕਿਹਾ ਚਲੋ ਯਾਰ ਪ੍ਰਧਾਨ ਬਣ ਗਿਆ, ਉਹ ਆਮ ਪਾਰਟੀ ਜਾ ਵੜਾ, ਆਮ ਪਾਰਟੀ ਨੇ ਉਹਨੂੰ ਮਾਨ ਸਰਕਾਰ ਦਿੱਤਾ।
ਆ ਵੀ ਦੋਸਤੀ ਆਪਣੇ ਥਾਂ ਤੇ
ਵੱਖਰੀ ਗੱਲ ਆ ਤੇ ਉਹਦਾ ਵੀ ਬਲਕਾਰ ਸਿੰਘ ਨਾਲ ਹੱਕ ਵੀ ਬਣਦਾ, ਕਿਉਂਕਿ ਉਹਨੇ ਇਹਦੇ ਤੇ ਇੱਕ ਗੁਣ ਕੀਤਾ।
ਹੱਕ ਵੀ ਬਣਦਾ, ਹਾਂਜੀ ਹਾਂਜੀ।
ਤੇ ਕਾਰਨ ਕੀ ਹੋਇਆ ਕਿ ਵੀ ਕੁਲਵੰਤ ਦੀ ਵੀ ਸਹੁੰ ਆ, ਇਹਦੀ ਵੀ ਸਹੁੰ ਆ, ਫਲਾਣੇ ਦੀ ਵੀ ਸਹੁੰ, ਅੰਮ੍ਰਿਤ ਦੀ ਵੀ ਸਹੁੰ, ਜੋ ਸਾਰਿਆਂ ਦੀਆਂ ਸਹੁੰਆਂ ਹੀ ਆ, ਇੱਕ ਬਿੰਦਰ ਝੱਲੀ ਨੇ ਸਹੁੰ ਨਹੀਂ ਪਾਈ।
ਠੀਕ ਹੈ ਜੀ।
ਉਹ ਆਂਦਾ ਮੇਰਾ ਤਾਂ ਦੋਸਤ ਆ, ਮੈਂ ਤਾਂ ਜਾਊਂਗਾ, ਨਾਲੇ ਮੈਂ ਕਿਹੜਾ MC ਆ।
MC ਆ।
ਤੇ ਜਦੋਂ ਇਹ ਗੱਲ ਕੀਤੀ ਵੀ ਸਾਰਿਆਂ ਨੇ ਸਹੁੰ ਪਾਈ ਆ, ਤੇ ਮੈਂ ਉੱਥੇ ਕਿਹਾ, ਮੈਂ ਕਿਹਾ ਅੰਮ੍ਰਿਤੀ ਦਾ ਆਪਣਾ ਸੌਰੀ, ਮੈਂ ਕਿਹਾ ਕੁਲਵੰਤ ਤੇ ਅੰਮ੍ਰਿਤੀ ਦਾ ਮੇਰੇ ਘਰੇ ਦਿਨ ਚੜ੍ਹਦੇ ਨਾਲ ਗੁਲਾਬ ਜਾਮਨ ਦਾ ਡੱਬਾ ਫੜਾਇਆ ਏ।
ਤੁਸੀਂ ਕਹਿੰਦੇ ਅੰਮ੍ਰਿਤਸਰ, ਮਤਲਬ ਮੁਕਤਸਰ ਦੀ ਧਰਤੀ ਤੇ ਸਹੁੰ ਪਾਈ ਆ।
ਪਹਿਲਾਂ ਸਹੁੰ ਪਵਾਉਣ 'ਚ ਵੀ ਆਪ ਮੂਹਰੇ।
ਹਾਂਜੀ, ਆਪ।
ਤੇ ਮੁੜ ਕੇ ਜਾਣ 'ਚ ਵੀ ਸਾਰਿਆਂ ਨਾਲੋਂ ਪਹਿਲਾਂ ਆਪ ਮੂਹਰੇ।
ਆ ਮੂਹਰੇ। ਤੇ ਕਹਿੰਦੇ ਯਾਰ ਨਹੀਂ, ਕਹਿੰਦੇ ਨਹੀਂ। ਜਦੋਂ ਇਹਨੂੰ ਪੁੱਛਿਆ ਵੀ ਤੁਸੀਂ ਗੁਲਾਬ ਜਾਮਣ ਦਾ ਡੱਬਾ ਦੇ ਕੇ ਆਏ, ਪਾਣੀ ਜਾ ਕੰਧਾਲਿਆ?
ਹਾਂਜੀ।
ਕਹਿੰਦੇ ਕੁਲਵੰਤ ਪਾਣੀ ਕੰਧਾਲਦਾ। ਮੈਂ ਕਿਹਾ ਮੇਰੇ ਸਾਹਮਣੇ ਕਰ ਲਓ।
ਹਾਂਜੀ।
ਇੱਕ ਦਿਨ ਕੀ ਪੰਚਾਇਤ ਘਰ 'ਚ ਕੁਦਰਤ ਇਕੱਠੀ ਹੋ ਗਏ, ਮੈਂ ਕਿਹਾ ਕੁਲਵੰਤ ਦਾ ਮੈਨੂੰ ਭਾਈ ਗੁਲਾਬ ਜਾਮਣ ਦਾ ਡੱਬਾ ਦੇ ਕੇ ਆਇਆ ਸੀ। ਕਹਿੰਦੇ ਉਹ ਤੂੰ ਮੁੱਕਰਦਾ ਸੀਗਾ। ਬਿੰਦਰ ਚੌੜ ਕਰਨ ਲੱਗ ਗਿਆ। ਮੈਂ ਕਿਹਾ ਦੇ ਕੇ ਆਇਆ। ਕਹਿੰਦੇ ਨਹੀਂ ਦੇ ਕੇ ਆਇਆ, ਕਹਿੰਦੇ ਤਾਂ ਊਂ ਆਂਹਦੇ ਸੀ ਗਏ ਨਹੀਂ। ਮੈਂ ਕਿਹਾ ਉਹ ਆਂਹਦੇ ਸਹੁੰ ਪਾਈ ਸੀ। ਮੈਂ ਕਿਹਾ ਵੀ ਮੈਨੂੰ ਤੁਹਾਡੀ ਸਹੁੰ ਦਾ ਨਹੀਂ ਪਤਾ। ਪਰ ਡੱਬਾ ਇਹ ਸ਼ਾਮ ਨੂੰ ਪ੍ਰਧਾਨ ਬਣਿਆ 6-7 ਵਜੇ, ਤੜਕੇ 6 ਵਜੇ ਗਿਆ, 12 ਘੰਟਾ ਬਾਅਦ ਹੀ ਮੇਰੇ ਘਰੇ ਬੈਠਾ ਸੀ ਇਹ।
ਆ ਠੀਕ ਆ ਵੀ ਜੋ ਤੁਹਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਕੀ ਕਰਕੇ ਆਏ, ਸਹੁੰ ਪਾ ਕੇ, ਇਹਨਾਂ ਤੋਂ ਪਤਾ ਲੱਗਿਆ ਤੁਹਾਨੂੰ ਤਾਂ।
ਹਾਂਜੀ। ਉਸ ਤੋਂ ਬਾਅਦ ਵੇਖੋ ਮੈਂ ਫੇਰ ਦਾਅਵੇ ਨਾਲ ਗੱਲ ਜਮਾਉਣਾ, ਇਹ ਬੰਦੇ ਨੇ ਗੁਰਦੁਆਰਾ ਨਹੀਂ ਬਖਸ਼ਿਆ।
ਠੀਕ ਹੈ ਜੀ।
ਵੇਖੋ ਆਪਣੇ ਗੁੰਗਸਰ ਲੈ ਲਓ।
ਹਾਂਜੀ।
ਲੱਸੀ ਉੱਥੋਂ ਲਿਆਉਂਦਾ, ਦਹੀਂਆਂ ਲੱਸੀਆਂ ਉਹਨੇ ਮੱਖਣੀਆਂ, ਕੜ੍ਹੀ ਮਤਲਬ ਜਾ ਕੇ ਬਾਬਾ ਬਣਾਓ ਤੇ ਖਾਈਏ। ਉਹਦਾ ਕਾਰਨ ਮੈਂ ਇਹ ਨਹੀਂ ਕਹਿੰਦਾ ਵੀ ਲੱਸੀ ਖਾਂਦਾ, ਮਤਲਬ ਲਿਆਉਂਦਾ ਤੇ ਜਾਂ ਦਹੀਂ ਲਿਆਉਂਦਾ ਉੱਥੋਂ, ਘਿਓ ਲਾਉਂਦਾ, ਮੈਂ ਉਹਦੇ ਸੁਣਾਉਂਦਾ ਨਹੀਂ ਇਹਨੂੰ। ਉਹਦਾ ਕਾਰਨ ਪੁੱਛੋ ਮੈਨੂੰ। ਗੁੰਗਸਰ ਗੁਰਦੁਆਰੇ ਦਾ ਹਮੀਰਗੜ੍ਹ ਦੇ ਰਾਹ ਤੇ ਜ਼ਮੀਨ ਆ।
ਠੀਕ ਹੈ ਜੀ।
ਉਹਦੇ ਵਿੱਚ ਖਾਲੇ ਦਾ ਰੌਲਾ ਸੀਗਾ ਮਿਸਤਰੀਆਂ ਦੇ ਨਾਲ।
ਹਾਂਜੀ।
ਮਿਸਤਰੀਆਂ ਨੇ ਖਾਲਾ ਢਾਤਾ, ਮੈਨੂੰ ਪਤਾ ਨਹੀਂ ਕਿਵੇਂ ਢਾਇਆ ਕਿਵੇਂ ਨਹੀਂ, ਕੀ ਗੱਲ ਆ ਬਾਤ ਆ, ਤੇ ਮੈਨੂੰ ਇਹ ਫੋਨ ਕਰੀ ਗਿਆ ਵੀ ਖਾਲਾ ਪਾਉਣਾ। ਅਸੀਂ ਜਾ ਕੇ ਬਾਬਾ ਜੀ ਨਾਲ ਗੱਲ ਕੀਤੀ, ਕਰਮ ਸਿੰਘ ਨਾਲ, ਤੇ ਅਸੀਂ ਜਾ ਕੇ ਖੇਤ ਖਾਲਾ ਪਾਤਾ।
ਠੀਕ ਹੈ ਜੀ।
ਜਦੋਂ ਖਾਲਾ ਪਾਤਾ ਤੇ ਖਾਲਾ ਭਾਈ ਉਹ ਚੱਲ ਪਿਆ, ਪਾਣੀ ਲਾਤਾ। ਵਿੱਚ ਕੁਛ ਬੰਦੇ ਮੈਨੂੰ ਆਂਹਦੇ ਵੀ ਖਾਲਾ ਤੂੰ ਪਾਤਾ ਯਾਰ, ਮਾੜੀ ਗੱਲ ਕੀਤੀ, ਅਸੀਂ ਪੈਣ ਨਹੀਂ ਸੀ ਦੇਣਾ। ਮੈਂ ਬੰਦਿਆਂ ਨੂੰ ਕਿਹਾ, ਮੈਂ ਕਿਹਾ ਗੁਰੂ ਘਰ ਨਾਲ ਟੱਕਰ ਲਾਈ।
ਗੁਰੂ ਘਰ ਦਾ, ਹਾਂ, ਗੁਰੂ ਘਰ ਨਾਲ ਟੱਕਰ ਮਾੜੀ
ਲਾਈ ਮਾੜੀ ਹੁੰਦੀ ਹੈ। ਜਿਨ੍ਹਾਂ ਨੇ ਗੁਰੂ ਘਰ ਨਾਲ ਟੱਕਰ ਲਾਈ ਉਹਨਾਂ ਦਾ ਹਾਲ ਵੇਖੋ।
ਹਾਂਜੀ।
ਆਪਾਂ ਗੁਰੂ ਸਾਹਿਬ ਦੀ ਤਾਂ ਚਰਨ ਦੀ ਧੂੜ ਆ, ਆਪਾਂ ਗੁਰੂ ਸਾਹਿਬ ਦੀ ਜ਼ਮੀਨ ਨੂੰ ਪਾਣੀ ਲਾਉਣਾ ਆਪਣਾ ਫਰਜ਼ ਬਣਦਾ।
ਫਰਜ਼ ਬਣਦਾ।
ਤੁਸੀਂ ਇਹ ਗੱਲਾਂ ਕੀ ਕਰਦੇ ਹੋ? ਤੁਸੀਂ ਜੇ ਕੋਈ ਆਪ ਦੀ ਤੁਹਾਡੀ ਖੁੰਦਕ ਆ ਨਾ ਇੱਕ ਦੂਜੇ ਦੀ, ਉਹ ਵੈਸੇ ਹੋਰ ਥਾਂ ਕੱਢ ਲਓ, ਗੁਰੂ ਘਰ ਨਾ ਕੱਢੋ, ਨਾ ਗੁਰੂ ਘਰ ਨਿਕਲਣ ਦੇਵੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉਸ ਤੋਂ ਬਾਅਦ ਕੀ ਹੋਇਆ, ਮਹੀਨਾ 2 ਮਹੀਨੇ ਹੋਏ ਤਾਂ ਕੁਲਵੰਤ ਸਿੰਘ ਨੇ ਮੈਨੂੰ ਫੋਨ ਕੀਤਾ, ਕਹਿੰਦਾ ਕਿੱਥੇ ਆ?
ਠੀਕ ਹੈ ਜੀ।
ਮੈਂ ਕਿਹਾ ਯਾਰ ਮੈਂ ਘਰੇ ਆ। ਕਹਿੰਦਾ ਪਿੰਡ ਨਹੀਂ ਆਉਣਾ? ਮੈਂ ਕਿਹਾ ਪਿੰਡ ਹੀ ਆਉਣਾ। ਅਸੀਂ ਪਿੰਡ ਇਕੱਠੇ ਹੋਏ ਕੁਦਰਤ ਵੱਲੋਂ ਹੀ।
ਠੀਕ ਹੈ ਜੀ।
ਜਦੋਂ ਪਿੰਡ ਇਕੱਠੇ ਹੋਏ ਤੇ ਮੈਨੂੰ ਕਹਿੰਦਾ ਕਿ ਵੀ ਗੁਰਦੀਪ ਸਿੰਘ ਬਿੱਟਾ, ਉਹ ਇਹਦਾ ਵੀ ਗੁਰੂ ਆ, ਇਹ ਤੋਂ ਤਾਂ ਅਜੇ ਕੋਈ ਚੁਗਲੀ ਰਹਿ ਜਾਂਦੀ, ਉਹ ਤੋਂ ਰਹਿੰਦੀ ਕੋਈ ਨਹੀਂ।
ਠੀਕ ਹੈ ਜੀ।
ਐਡਾ ਮਾੜਾ ਬੰਦਾ ਉਹ, ਕਿਉਂਕਿ ਮੇਰੇ ਤੇ ਵੀ ਉਹਨੇ ਗਦਾਰੀ ਕੀਤੀ ਆ।
ਠੀਕ।
ਉਦੋਂ ਬਾਅਦ ਕੀ ਕਹਿੰਦਾ, ਮੈਂ ਫੇਰ ਦੱਸਦਾ ਗੱਲ ਤੁਹਾਨੂੰ। ਤੇ ਕਹਿੰਦਾ ਖਾਲਾ ਢਵਾਉਣਾ ਆਪਾਂ। ਮੈਂ ਕਿਹਾ ਵੀ ਮੈਂ ਤਾਂ ਢਵਾ ਨਹੀਂ ਸਕਦਾ, ਨਾ ਮੈਂ ਇਹ ਤੋਂ ਬਾਅਦ ਪਵਾਉਣ ਚਾਹਾਂ, ਨਾ ਮੈਂ ਢਵਾਉਣ ਚਾਹਾਂ। ਤੁਸੀਂ ਤਾਂ ਦੋਨੇ ਪਾਸੇ ਤੁਰੇ ਫਿਰਦੇ ਆ, ਨਾਲੇ ਮਰ ਚਿੜ ਗਏ, ਨਾਲੇ ਜੰਮ ਚਿੜ ਗਏ।
ਠੀਕ ਹੈ ਜੀ।
ਮੈਂ ਨਹੀਂ ਇਹ ਕੰਮ ਕਰਦਾ, ਮੈਂ ਇੱਕੋ ਹੀ ਗੱਲ ਕਹਿੰਦਾ, ਜਿਹੜੀ ਕਹਿਤੀ ਸੋ ਕਹਿਤੀ, ਜਿਹੜੀ ਨਹੀਂ ਤਾਂ ਨਹੀਂ।
ਠੀਕ ਹੈ ਜੀ।
ਇਹਨਾਂ ਨੇ ਕੀ ਕੀਤਾ ਵੀ ਇਹਦੀ ਰਾਏ ਪੂਰੀ ਬਣ ਗਈ ਵੀ ਖਾਲਾ ਢਵਾਉਣਾ, ਮਿਸਤਰੀ ਦੇ ਪੱਖ 'ਚ ਹੋ ਗਿਆ। ਇਹਨੇ ਮਿਸਤਰੀ ਤੋਂ ਮੈਨੂੰ ਫੋਨ ਵੀ ਕਰਾਇਆ, ਕਹਿੰਦਾ 6 ਮਹੀਨਿਆਂ ਦੀ ਗੱਲ ਹੋਈ ਸੀਗੀ।
ਠੀਕ ਹੈ ਜੀ।
ਮੈਂ ਕਿਹਾ ਵੀ ਤੁਹਾਡੀ ਗੱਲ ਹੋਈ ਸੀ, ਮੈਨੂੰ ਨਹੀਂ ਪਤਾ 6 ਮਹੀਨਿਆਂ ਦੀ ਹੋਈ ਕਿ 5 ਮਹੀਨਿਆਂ ਦੀ ਹੋਈ ਆ। ਤਾਂ ਗੁਰੂ ਘਰ ਤਾਂ ਤੈਨੂੰ ਵੈਸੇ ਹੀ ਦੇਣਾ ਚਾਹੀਦਾ, ਬਿਨਾਂ ਜ਼ਮੀਨ ਤੋਂ ਦੇਣਾ ਚਾਹੀਦਾ।
ਠੀਕ ਹੈ ਜੀ।
ਚਲੋ ਬੰਦੇ ਨੇ ਆਪਣੇ ਤੇ ਤਰਾ ਠਾਇਆ, ਚੁੱਪ ਜੇ ਕਰ ਗਿਆ, ਨਾ ਵੱਧ ਘੱਟ ਬੋਲਿਆ, ਮੈਂ ਆ ਗਿਆ। ਵੀ ਜਿਹੜਾ ਬੰਦਾ ਗੁਰੂ ਘਰੋਂ ਰੋਜ਼ ਮੱਸਿਆ ਚ ਆਉਂਦੇ ਉੱਥੇ ਰਹਿੰਦਾ, ਰੋਜ਼ ਤੜਕੇ 7 ਵਜੇ ਲੱਸੀ ਨੂੰ ਜਾ ਕੇ ਉੱਥੇ ਡੋਲੀ ਖੜਕਾਉਂਦਾ, ਤੇ ਉਹ ਵੀ ਗੁਰੂ ਘਰ ਤੇ ਮਤਲਬ ਵਾਰ ਕੀਤੇ। ਜਿਹੜੀ ਗੱਲ ਗੁਰਦੀਪ ਸਿੰਘ ਬਿੱਟੇ ਦੀ ਆਈ ਸੀਗੀ, ਅੱਜ ਕੁਲਵੰਤ ਸਿੰਘ ਦੇ ਕੁੱਟ ਪਈ ਆ ਤੇ ਮੇਰਾ ਨਾਂ ਲਈ ਆਹ ਮਤਲਬ ਧੱਕੋ ਧੁੱਕੀ ਹੋਇਆ, ਚਪੇੜੋ ਚਪੂੜੀ ਮਾੜਾ ਮੋਟਾ ਹੋਇਆ ਤੇ ਮੇਰਾ ਨਾਂ ਲਈ ਜਾਂਦੇ ਆ।
ਹਾਂਜੀ।
ਇੱਕ ਦਿਨ ਗੁਰਦੀਪ ਸਿੰਘ ਬਿੱਟੇ ਨੇ ਵੀ ਇਹ ਗੱਲ ਕਹੀ ਆ।
ਠੀਕ ਹੈ ਜੀ।
ਦਰਸ਼ਨ ਸਰਪੰਚ ਨੂੰ, ਕੇਸਰ ਸਿੰਘ ਵਾਲਿਆਂ ਨੂੰ ਕਹਿੰਦਾ ਕਿ ਨੀਲੇ ਨੇ ਮੇਰੇ ਮਗਰ ਬੰਦੇ ਲਾਏ ਤੇ ਮੇਰੇ ਬੰਦੇ ਪੈ ਗਏ ਮਗਰ ਤੇ ਮੈਂ ਰਿਵਾਲਵਰ ਕੱਢ ਲਿਆ।
ਠੀਕ ਹੈ ਜੀ।
ਇਹ ਫਿਰ ਸੱਚ ਕਿਉਂ ਨਹੀਂ ਦੱਸਦਾ?
ਠੀਕ ਹੈ ਜੀ।
ਇਹ ਸੱਚ ਕਿਉਂ ਨਹੀਂ ਦੱਸਦਾ? ਇਹਦੇ ਬੰਦਿਆਂ ਨੇ ਚਪੇੜੇ ਮਾਰੇ। ਇਹ ਵੀ ਦੱਸੇ ਵੀ ਮਾਰੇ ਕਾਹਦੇ ਚ।
ਠੀਕ ਹੈ। ਠੀਕ ਹੈ ਜੀ।
ਇਹਦੇ ਚਪੇੜੇ ਮਾਰੇ ਬੰਦਿਆਂ ਨੇ, ਇਹ ਵੀ ਦੱਸੇ। ਫਿਰ ਜਾ ਵੜਿਆ ਇਹ ਕਿਤੇ ਉਹ ਗੰਧਾਰਾਂ ਦੇ ਘਰੇ, ਉਹਨਾਂ ਦੇ ਖਨੀ ਵਿਆਹ ਸੀ, ਪਤਾ ਨਹੀਂ ਕੀ ਪ੍ਰੋਗਰਾਮ ਸੀ। ਕਹਿੰਦਾ ਬੰਦੇ ਤੁਹਾਡੇ ਘਰੇ ਆਉਂਦੇ ਸੀ, ਮੈਂ ਦਵੱਲੇ ਜਾ ਕੇ ਗੋਂਗਸਰ ਗੁਰਦੁਆਰੇ ਹੋਕਾ ਦਿੱਤਾ, ਕਹਿੰਦਾ ਜੀ ਬੰਦੇ ਫਿਰਦੇ ਆ ਖੇਤਾਂ 'ਚ।
ਠੀਕ ਹੈ ਜੀ। ਹੂੰ
ਤੇ ਤੂੰ ਅਗਲਿਆਂ ਦੇ ਕੋਲੇ ਬਹਿ ਕੇ ਬਿਆਨ ਲਿਖਾਉਂਦਾ ਸੀਗਾ, ਅਗਲਿਆਂ ਨੂੰ 2-2 ਮਹੀਨੇ ਜੇਲ੍ਹ ਮਤਲਬ ਵਿਖਾਈ, 2.5-2.5 ਮਹੀਨੇ ਜੇਲ੍ਹ ਖਾਈ, ਅਗਲਿਆਂ ਦੀਆਂ ਜ਼ਮਾਨਤਾਂ ਹੋਈਆਂ, ਅੱਜ ਵੀ ਕੇਸ ਚੱਲੀ ਜਾਂਦੇ, ਉਹ ਬਿਲਕਦੇ ਫਿਰਦੇ ਆ, ਮਾੜਾ ਮੋਟਾ ਟੂਰਨਾਮੈਂਟ ਜਿੱਤੇ ਸੀਗੇ, ਕੋਲੇ ਬਹਿ ਕੇ ਤੂੰ FR ਕਟਾਈ, ਉਲਟਾ ਤੂੰ ਕਹਿੰਦਾ ਕਿ ਵੀ ਨੀਲਾ ਮੇਰੇ ਮਗਰ ਬੰਦੇ ਲਾਈ ਫਿਰਦਾ, ਕੱਲ੍ਹ ਨੂੰ ਤੇਰੇ ਛਿੱਤਰ ਪੈ ਗਏ ਤੂੰ ਮੈਨੂੰ ਕਹਿ ਦੇਗਾ।
ਹੂੰ।
ਮੇਰਾ ਨਾ ਕਿਸੇ ਬਿੱਟੇ ਨਾਲ, ਨਾ ਮੇਰਾ ਕਿਸੇ ਕੁਲਵੰਤ ਨਾਲ ਮੇਰਾ ਕੋਈ ਰੋਸ ਨਹੀਂ। ਜਿਹੜਾ ਬੰਦਾ ਗੁਰੂ ਘਰ ਨਾਲ ਟੱਕਰ ਲਾਈ ਬੈਠਾ, ਤੁਸੀਂ ਹਿਸਾਬ ਲਾ ਲਓ ਵੀ ਉਹਦਾ ਕੀ ਬਣੂਗਾ।
ਵੀ ਜਾਣੀ ਕਿ ਜਿਹੜਾ ਤੁਹਾਡਾ ਤਾਂ ਕਹਿਣ ਦਾ ਭਾਵ ਆ ਵੀ ਗੱਲ ਇਹ ਵੀ ਜੇ ਕੋਈ ਗੱਲਬਾਤ ਆ ਵੀ ਮੈਂ ਆਪੇ ਆਪਦਾ ਸਾਹਮਣੇ ਵੀ ਮੈਂ ਲੁਕਮਾ ਕੰਮ ਨਹੀਂ ਕਰਦਾ ਇਹ ਗੱਲ।
ਜੇ ਮੈਂ ਕੁਛ ਕਰੂੰਗਾ ਮੈਂ ਬਜਾ ਕੇ ਕਰੂੰ, ਜੇ ਮੈਂ ਇਹਨਾਂ ਤੇ ਛਿੱਤਰ ਪੌਲਾ ਫੇਰੂੰਗਾ, ਮੈਂ ਕਿਸੇ ਤੋਂ ਨਹੀਂ ਫਰਾਉਂਦਾ, ਮੈਂ ਜੇ ਫੇਰੂ ਤਾਂ ਆਪ ਫੇਰੂ, ਪਰ ਮੇਰਾ ਰੌਲਾ ਹੀ ਕੋਈ ਨਹੀਂ, ਮੈਂ ਕਾਹਤੋਂ ਫੇਰੂੰਗਾ?
ਠੀਕ ਹੈ। ਰੌਲਾ ਹੀ ਕੋਈ ਨਹੀਂ।
ਇਹ ਸਿਆਸੀ ਆ,
ਪਹਿਲੇ ਇਹ ਸਿਆਸੀ ਇਹਦਾ ਗੱਲ ਇਹ ਜੀ ਵਿਚਾਰਾਂ ਦੀ ਮਤਭੇਦ ਹੋ ਸਕਦੀ ਹੈ, ਆਪਾਂ ਕਿਹੜਾ ਕੋਈ ਵੰਡਣਾ ਹੁੰਦਾ ਇਹ ਗੱਲਾਂ ਦਾ।
ਹਾਂਜੀ, ਕੋਈ ਜ਼ਮੀਨ ਸਿਆਸੀ ਆ।
ਤੇ ਗੱਲ ਇਹ, ਹਾਂਜੀ
ਫਿਰ ਜਿਹੜਾ ਕੁਲਵੰਤ ਸਿੰਘ ਆ, ਮੈਨੂੰ ਇਹ ਨਹੀਂ ਇਹਦਾ ਭਾਈ ਭੇਤ ਆਇਆ ਅੱਜ ਤੱਕ ਵੀ ਇਹ ਪਾਰਟੀ ਕਿਹੜੀ ਨਾ।
ਹਾਂਜੀ। ਠੀਕ ਹੈ ਜੀ।
ਪਹਿਲਾਂ ਹੁੰਦਾ ਸੀ ਅਕਾਲੀ ਦਲ ਨਾਲ, ਇਹਨੂੰ ਬਚਾਇਆ ਮੈਂ, ਉਦੋਂ ਇਹਦੇ ਪਰਚੇ ਹੁੰਦੇ ਸੀ, ਮੈਂ ਆਪਦੀ ਗੱਡੀ ਤੇ ਸਿੱਧੂ ਸਾਹਿਬ ਕੋਲੇ ਜਾਂਦਾ ਹੁੰਦਾ ਸੀ।
ਠੀਕ ਹੈ ਜੀ। ਹਾਂਜੀ।
ਫਿਰ ਇਹ ਕਾਂਗੜ ਨਾਲ ਤੁਰਿਆ ਫਿਰੇ, ਨਾ ਇਹ ਕਾਂਗੜ ਸਾਹਿਬ ਦਾ ਵਫਾਦਾਰ ਬਣਿਆ, ਕਾਂਗੜ ਸਾਹਿਬ ਦੀਆਂ ਚੂੜੀਆਂ 90 ਕਰਦਾ ਸੀ ਮੇਰੇ ਕੋਲੇ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਇਹਨੇ ਬਲਕਾਰ ਸਿੰਘ ਤੋਂ ਮਤਲਬ MLA ਸਾਹਿਬ ਮੌਜੂਦਾ ਤੋਂ ਹੁਣ ਸਰੋਪਾ ਲੈ ਕੇ ਉੱਧਰ ਜਾ ਵੜਿਆ।
ਹੂੰ। ਠੀਕ ਹੈ ਜੀ।
ਇਹਨੂੰ ਐਂ ਸਹੁੰ ਪਾ ਲਓ ਅਰਦਾਸ ਕਰਕੇ ਵੀ ਤੂੰ ਬਲਕਾਰ ਸਿੰਘ ਨਾਲ ਹੈਗਾ, ਜੇ ਹੋਵੇ ਤਾਂ ਜੋ ਡੰਡ ਲਾਉਂਗੇ ਮੈਂ ਉਹ ਭਰੂੰਗਾ।
ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਕੋਲੇ ਦੋ ਵਾਰਾਂ ਕਿਹਾ ਨਹੀਂ, ਮੈਂ ਬਲਕਾਰ ਨਾਲ ਨਹੀਂ, ਮੈਂ ਤਾਂ ਆਹੀ
ਵੀ ਜਾਣੀ ਕਿ ਜੋ ਵੀ ਤੁਸੀਂ ਗੱਲ ਕਰਦੇ ਹੋ ਸਾਰੇ ਤੁਸੀਂ ਪ੍ਰੂਫ ਦੇਵੋਗੇ ਇਹ ਗੱਲਾਂ ਦੇ।
ਖੁਦ ਮੇਰੀਆਂ ਇਹਦੇ ਨਾਲ, ਖੁਦ ਇਹਦੇ ਨਾਲ ਗੱਲਾਂ ਹੋਈਆਂ, ਕਿਸੇ ਦੀ ਗੱਲ ਸੁਣੀ ਤੇ ਨਹੀਂ ਮੈਂ ਕਰਦਾ।
ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਇਹਨੇ 10 ਵਾਰਾਂ ਕਿਹਾ, ਕਹਿੰਦਾ ਜਾਂ ਤਾਂ ਅਕਾਲੀ ਦਲ 'ਚ ਅਸੀਂ ਆ ਜਾਂਗੇ ਤੇ ਜਾਂ ਫਿਰ ਆਪਾਂ ਜੇ ਸਰਕਾਰ ਕਾਂਗਰਸ ਦੀ ਆਉਣੀ ਆਪਾਂ ਉੱਧਰ ਹੋ ਜਾਂਗੇ, ਇਹਨਾਂ 'ਚ ਕੀ ਆ? ਕਹਿੰਦਾ ਇਹ ਤਾਂ ਆਪਾਂ ਮਤਲਬ ਪ੍ਰਧਾਨ ਬਣਾਉਣੀ ਤੇ ਪ੍ਰਧਾਨ ਕੀਤਾ ਹੀ ਆ। ਮੈਂ ਇਹਨੂੰ ਦੋ ਵਾਰਾਂ ਕਿਹਾ, ਮੈਂ ਕਿਹਾ ਨਹੀਂ ਉਹ ਤੁਹਾਡੇ ਤੇ ਗੁਣ ਕੀਤਾ ਬਲਕਾਰ ਜੀ ਨੇ, ਤੁਸੀਂ ਕਿਹਾ ਇੱਕ ਵਾਰ MLA ਨੂੰ ਵੋਟਾਂ ਪਾਓ।
ਠੀਕ ਹੈ। ਹਾਂਜੀ ਹਾਂਜੀ।
ਅਵਤਾਰ ਸਿੰਘ ਨਾਲ ਮੇਰੀ ਗੱਲ ਹੋਈ ਇੱਕ ਦਿਨ ਵਿਆਹ 'ਚ, ਊਂ ਤਾਂ ਅਸੀਂ ਕਦੇ ਇਕੱਠੇ ਹੋਏ ਨਹੀਂ ਗੇ।
ਹਾਂਜੀ
ਮੈਂ ਕਿਹਾ ਅਵਤਾਰ ਸਿੰਘ ਤੇਰੇ ਤੇ ਗੁਣ ਕੀਤਾ, ਤੈਨੂੰ ਪ੍ਰਧਾਨ ਬਣਾਇਆ, ਤੂੰ ਸਾਰੀ ਉਮਰ ਨਹੀਂ ਸੀ ਬਣਦਾ, ਤੇਰਾ ਹੱਕ ਹੈ MLA ਨਾਲ ਰਹਿਣ ਦਾ।
ਹਾਂਜੀ। ਹਾਂਜੀ।
ਉਹ ਕਹਿੰਦਾ ਬਾਈ ਮੈਂ ਨਹੀਂ ਹਿਲਦਾ। ਮੈਂ ਕਿਹਾ ਧੰਨਵਾਦ ਬਾਈ ਤੇਰਾ। ਅੰਬਰਤੀ ਨੂੰ ਕਿਹਾ ਮੈਂ, ਹਾਂ, ਮੈਂ ਕਿਹਾ ਉਹਨੂੰ ਜਿੱਤ ਹਾਰ ਹੁੰਦੀ ਹੈ MLA ਦੇ ਕਰਮਾਂ ਦੀ, ਤੁਹਾਡਾ ਫਰਜ਼ ਆ, ਤੁਹਾਡੇ ਤੇ ਗੁਣ ਕੀਤਾ।
ਨਹੀਂ, ਜੋ ਕੋਈ ਮਾਣ ਸਤਿਕਾਰ ਦਿੰਦਾ, ਕੋਈ ਵੀ ਸਰਕਾਰ ਦਿੰਦੀ ਆ ਆਪਾਂ ਨੂੰ। ਹਾਂਜੀ ਹਾਂਜੀ।
ਉਹ ਕਹਿੰਦੇ ਨਹੀਂ ਬਾਈ ਅਸੀਂ ਤਾਂ ਬਿਲਕੁਲ ਨਾਲ ਆ। ਵੀ ਇਹ ਬੰਦਾ ਤਾਂ ਨਾ ਅੱਜ ਬਲਕਾਰ ਨਾਲ, ਨਾ ਇਹ ਗੁਰਪ੍ਰੀਤ ਕਾਂਗੜ ਨਾਲ, ਨਾ ਮਲੂਕੇ ਨਾਲ, ਮਲੂਕਾ ਸਾਹਿਬ ਨਾਲ, ਨਾ ਇਹ ਗੁਰਪ੍ਰੀਤ ਮਲੂਕੇ ਨਾਲ। ਇਹ ਅੱਜ ਦੱਸਾਂ ਮੈਂ ਤੈਨੂੰ,
ਠੀਕ ਹੈ। ਠੀਕ ਹੈ ਜੀ।
ਅੱਜ ਕੈ ਤਰੀਕ ਅੱਜ?
ਅੱਜ ਤਰੀਕ ਆ 16 ਜੀ।
16। ਇਹ 14 ਤਰੀਕ ਨੂੰ ਮੇਰੇ ਖਿਆਲ ਆੜੀਆ 14 ਤਰੀਕ ਹੀ ਸੀਗਾ, ਕੇਸਰ ਸਿੰਘ ਵਾਲੇ ਭੋਗ ਸੀਗਾ, ਮੇਰੇ ਪਿੰਡ ਦੀ ਗੁੜੀਆ ਮਰੀ ਸੀ, ਮੀਤਾ ਸਿੰਘ ਮੈਂਬਰ ਦੀ ਭਤੀਜੀ।
ਠੀਕ ਹੈ ਜੀ।
ਉੱਥੋਂ ਮੈਨੂੰ ਕੁਝ ਬੰਦਿਆਂ ਤੋਂ ਪਤਾ ਲੱਗਿਆ, ਇਹ ਜਾਸਾ ਮੁੰਡਾ ਬੱਜਵਾਣੇ ਦਾ।
ਠੀਕ ਹੈ ਜੀ।
ਉਹਨੂੰ 3 ਦਿਨ ਹੋ ਗਏ ਸੀ ਉਸ ਦਿਨ ਤੋਂ, ਕੱਲ ਵੀ ਫੋਨ ਗਿਆ ਉਹਨੂੰ।
ਠੀਕ ਹੈ ਜੀ।
ਇਹਨੂੰ 4 ਦਿਨ ਹੋ ਗਏ ਜੱਸ ਨੂੰ ਫੋਨ ਕਰੀ ਜਾਂਦਾ ਇਹ। ਜੇ ਗੱਲ 'ਚ ਝੂਠ ਨਿਕਲੇ ਤੇ ਮੇਰੀ ਜੀਭ ਕੱਟ ਦਿਓ।
ਠੀਕ ਹੈ।
ਮੈਂ ਜੱਸ ਨੂੰ ਵੀ ਮੂੰਹ ਤੇ ਕਹਾ ਦੂੰਗਾ।
ਠੀਕ ਹੈ ਜੀ।
ਤੇ ਉਹਨੂੰ ਇਹ ਫੋਨ ਕਰਦਾ, ਕਹਿੰਦਾ ਮੇਰੀ ਮਦਦ ਕਰ, ਬਲਕਾਰ ਹੱਥ ਖੜੇ ਕਰ ਗਿਆ।
ਠੀਕ ਹੈ।
ਉਹ ਬਲਕਾਰ ਨੇ ਹੱਥ ਖੜੇ ਕਰਨਾ, ਤੂੰ ਬਲਕਾਰ ਦੇ ਨਾਲ ਹੀ ਨਹੀਂ, ਤੂੰ ਬਲਕਾਰ ਦੇ ਪੈਰਾਂ ਨੂੰ ਦਾਤੀ ਵਾਹੀ ਜਾਂਦਾ।
ਠੀਕ ਹੈ ਜੀ।
ਦਾਤੀ ਵਾਹੁਣ ਦਾ ਕਾਰਨ ਕੀ ਦੱਸਾਂ ਮੈਂ ਤੈਨੂੰ। ਉਹਨੂੰ ਇਹ ਮਤਲਬ ਜੱਸ ਬੱਜਵਾਨ ਨੂੰ ਫੋਨ ਕਰਦਾ, ਮੇਰੀ ਮਦਦ ਕਰ, SHO ਨੂੰ ਕਹੇ ਪਰਚਾ ਦੇਵੇ, ਮੇਰੀ ਬੇਇੱਜ਼ਤੀ ਹੋ ਗਈ, ਮੇਰੀ ਬੇਇੱਜ਼ਤੀ ਦਾ ਸਵਾਲ ਆ, ਤੂੰ ਬਲਕਾਰ ਦੇ ਨਾਲ ਹੀ ਨਹੀਂ।
ਠੀਕ ਹੈ ਜੀ।
ਠੀਕ ਹੈ ਜੀ, ਮੈਂ ਤੈਨੂੰ ਅੱਜ ਵੀ ਕਹਿੰਦਾ ਤੂੰ ਬਲਕਾਰ ਦੇ ਨਾਲ ਨਹੀਂ ਗਾ। ਇਸ ਕਰਕੇ ਇਹ ਕਿਸੇ ਪਾਰਟੀ ਦਾ ਨਹੀਂ, ਇਹਦਾ ਮਤਲਬ ਹੀ ਸੌਦਾ, ਜਿੱਥੇ ਇਹਨੂੰ ਕੋਈ ਮਤਲਬ ਇਹਨੂੰ ਮਤਲਬ ਮਿਲਦਾ, ਇਹ ਉੱਥੇ ਜਾਂਦਾ ਇਹ ਬੰਦਾ। ਠੀਕ ਹੈ ਜੀ। ਇਹ ਕੀ ਹੈ, ਇੱਕ ਮੈਨੂੰ ਫੋਨ ਆਇਆ ਨਾਨਕਸਰ ਦਾ ਕੋਈ ਮਤਲਬ ਸੇਵਕਾ ਬਾਬਾ ਇੱਥੇ ਰਹਿੰਦਾ ਹੁੰਦਾ ਸੀ।
ਠੀਕ ਹੈ ਜੀ। ਅੱਛਾ, ਪਾਠੀ ਸੀਗਾ?
ਪਾਠੀ ਸੀ ਬਾਬਾ ਰਮਦਾਸ ਭਗਤ ਦੇ।
ਠੀਕ ਹੈ।
ਮੇਰੇ ਕੋਲ ਇਹਦਾ ਨੰਬਰ ਵੀ ਆਇਆ, ਉਸ ਦਿਨ ਦੀ ਕਾਲ ਕਢਾ ਲਓ।
ਠੀਕ ਹੈ ਜੀ।
ਉਹ ਆਂਦਾ ਜਦੋਂ ਕਹਿੰਦਾ ਮੈਨੂੰ ਕੱਢਿਆ, ਸਭ ਤੋਂ ਕੱਢਣ ਤੋਂ ਪਹਿਲਾਂ ਕਹਿੰਦਾ ਜਦੋਂ ਮੈਂ ਆਇਆ, ਕਹਿੰਦਾ ਇਹਦੇ ਘਰੋਂ ਟਿਫਨ 'ਚ ਰੋਟੀ ਮੇਰੇ ਕੋਲੇ ਆਉਂਦੀ ਸੀ।
ਠੀਕ ਹੈ, ਪਹਿਲਾਂ ਵੀ ਉਹਦੇ ਨਾਲ ਇੰਨੀ ਜਾਣੀ ਕਿ ਨੇੜਤਾ ਸੀ।
ਨੇੜਤਾ ਕੀਤੀ ਇਹਨੇ। ਜਦੋਂ ਉਹਨੂੰ ਪਤਾ ਲੱਗਿਆ ਬਾਬਾ ਸਾਰਾ ਨਾਲ ਮਾਨ ਸਤਿਕਾਰ ਕਰਨ ਲੱਗ ਗਿਆ, ਇਹ ਉਹਦੇ ਵਿਰੋਧ 'ਚ ਹੋ ਗਿਆ।
ਹਾਂਜੀ। ਠੀਕ ਹੈ ਜੀ।
ਜਦੋਂ ਵਿਰੋਧ 'ਚ ਹੋ ਗਿਆ ਤਾਂ ਬਹੁਤ ਵਿਰੋਧ ਬਹੁਤ ਕੀਤਾ ਇਹਨੇ, ਮੇਰੇ ਕੋਲੇ ਵੀ ਕੀਤਾ।
ਹਾਂਜੀ।
ਮੈਂ ਕਿਹਾ ਯਾਰ ਨਾ ਕੁਲਵੰਤ ਇਹ ਜਿਹੀਆਂ ਗੱਲਾਂ ਨਾ ਕਰੇ, ਉਹ ਸਾਧੂ ਸੰਤ ਨਾਲ ਟੱਕਰ ਲਈ ਮਾੜੀ ਹੁੰਦੀ ਹੈ, ਦੇਣੀਆਂ ਆ ਜਾਂਦੀਆਂ।
ਠੀਕ ਹੈ।
ਕਾਰਨ ਕੀ ਹੋਇਆ, ਬਾਬਾ ਜੀ ਕਹਿੰਦੇ, ਅੱਜ ਵੀ ਕਹਿੰਦੇ ਤੇ ਮੈਂ ਅੱਜ ਵੀ ਕਹਾ ਦੂੰ ਦਾਅਵੇ ਨਾ, ਤੇ ਮੇਰੇ ਕੱਲ ਮੈਂ ਪਿੰਡ ਦੇ ਇਹਦੇ ਗਵਾੜ ਦੇ ਮੁੰਡਿਆਂ ਨੇ ਵੀ ਕਿਹਾ ਵੀ ਗੱਲ ਸੱਚ ਆ, ਅਸੀਂ ਵੀ ਕਵਾਂਗੇ।
ਠੀਕ ਹੈ ਜੀ।
ਤੇ ਉਹ ਮੱਥਾ ਟੇਕਿਆ ਕਿਸੇ ਬੰਦੇ ਨੇ 200 ਰੁਪਏ, ਤੇ ਇਹਨੇ 200 ਰੁਪਏ ਮੱਥੇ ਵਾਲਾ ਚੱਕ ਕੇ ਕਹਿੰਦਾ ਬਾਬੇ ਨੂੰ ਕਿਹੜਾ ਪਤਾ, ਕਹਿੰਦਾ ਇਹਦੀ ਚਾਹ ਪੱਤੀ ਲਿਆਵਾਂਗੇ।
ਠੀਕ ਹੈ ਜੀ।
ਜਿਹੜਾ ਬੰਦਾ ਬਾਬਾ ਰਮਦਾਸ ਭਗਤ ਐਡਾ ਫੱਕਰ ਬੰਦਾ, ਉਹਨੂੰ ਨਹੀਂ ਬਖਸ਼ਿਆ। ਗੁੰਗਸਰ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਜੀ ਆਪ ਇਹਨੇ ਉਹਨੂੰ ਨਹੀਂ ਬਖਸ਼ਿਆ। ਹਰਮੰਦਰ ਆਪਣੇ ਸ੍ਰੀ ਮੁਕਤਸਰ ਪਵਿੱਤਰ ਧਰਤੀ ਦੇ ਸਹੁੰ ਪਾ ਕੇ ਇਹਨੇ ਉਹਨੂੰ ਨਹੀਂ ਮਨਜ਼ੂਰ ਕੀਤਾ।
ਫਿਰ ਉਹ ਕਰਨੀਆਂ ਭਰਨੀਆਂ ਦੇ
ਤੇਰਾ ਮੇਰਾ ਕਿੱਥੋਂ ਬਣ ਜੂ? ਮੇਰਾ ਇਹਦੇ ਤੇ ਜਿਹੜੀ ਇਹਦੇ ਨਾਲ ਕੋਈ ਧੱਕੋ ਧੁੱਕੀ ਜਾਂ ਲੱਫੜੋ ਲੱਫੜੀ ਮਾੜਾ ਮੋਟਾ ਮਾੜਾ ਮੋਟਾ ਹੀ ਹੋਇਆ ਹੈ, ਕਿਉਂਕਿ ਮੇਰਾ ਘਰ ਨੇੜੇ ਸੀ, ਮੇਰਾ ਡਰਾਈਵਰ
ਅੱਜ ਕੁਝ ਵੀ ਹੋਇਆ ਹੀ ਗੱਲ ਇਹ ਆਪਾਂ ਤਾਂ ਕਹਿਣ ਤੋਂ ਭਾਵ ਵੀ ਤੁਹਾਨੂੰ ਤਾਂ ਇਹੀ ਦੁੱਖ ਆ ਵੀ ਇਹਨਾਂ ਨੇ ਮੇਰਾ ਨਾਂ ਵਰਤਿਆ, ਵੀ ਲੀਲੇ ਨੇ ਕਰਵਾਇਆ।
ਮੇਰਾ ਨਾਂ ਵਰਤਿਆ ਨੀਲੇ ਨੇ ਕਰਵਾਇਆ।
ਤੇ ਹਾਂਜੀ।
ਮੈਂ ਦੱਸ ਹੀ ਦਿੰਨਾ, ਇਹਨਾਂ ਦੀ ਭੂਆ ਦਾ ਮੁੰਡਾ ਸੁਖਾਨੰਦ ਤੋਂ, ਡਾਕਟਰ ਅਮਰਜੀਤ ਸ਼ਰਮਾ ਕੋਲੇ ਉੱਥੇ ਕਹਿ ਕੇ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਕਹਿੰਦਾ ਨੀਲੇ ਨੇ ਫੋਨ ਕਰਕੇ ਸੱਦ ਕੇ ਕਟਵਾਇਆ। ਖੁਦ ਇਹਦਾ ਰਿਸ਼ਤੇਦਾਰ ਕਹਿੰਦੇ, ਮੈਂ ਦਾਅਵੇ ਨਾਲ ਗੱਲ ਕਰਦਾ ਹੁੰਦਾ ਜਿਹੜੀ ਕਰਦਾ।
ਠੀਕ ਹੈ ਜੀ।
ਅਮਰਜੀਤ ਸ਼ਰਮਾ ਮੂੰਹ ਤੇ ਕਹੂਗਾ, ਇਹਦੀ ਭੂਆ ਦਾ ਮੁੰਡਾ ਉੱਥੇ ਕਹਿ ਕੇ ਗਿਆ। ਉਹ ਮੈਨੂੰ ਉਹਦਾ ਤੇਰਾ ਨਾਂ ਲੈਂਦੇ, ਮੈਂ ਕਿਹਾ ਮਾੜੀ ਗੱਲ ਆ। ਬਾਕੀ ਆਪਣੇ ਇੱਕ MC ਦੇ ਵੀ ਕਹਾਊਂਗਾ ਮੈਂ, ਹੋਰ ਬੰਦਾ ਤੇ ਵੀ ਕਹਾਊਂਗਾ, ਸਮਝ
ਵੀ ਜੋ ਵੀ ਗੱਲ ਕਰੀ ਆ ਤੁਸੀਂ ਪ੍ਰੂਫ ਦੇ ਆਧਾਰ ਤੇ ਕਰੀ ਆ।
ਜਰਨੈਲ ਸਿੰਘ ਸਰਪੰਚ ਨੂੰ ਅੰਮ੍ਰਿਤਜੀਤ ਨੇ ਕਿਹਾ ਕਿ ਨੀਲੇ ਨੇ ਕੰਮ ਕਰਾਇਆ, ਉਹ ਕਹਿੰਦਾ ਉਹਦੇ ਘਰੇ ਕੀ ਲੈਣ ਗਏ ਤੁਸੀਂ? ਕਹਿੰਦਾ ਤੁਸੀਂ ਕਿਸੇ ਨਾਲ ਖੜਦੇ ਆ? ਕਹਿੰਦਾ 4 ਦਿਨ ਕਿਸੇ ਨਾਲ, 5 ਦਿਨ ਕਿਸੇ ਨਾਲ, 10 ਦਿਨ ਕਿਸੇ ਨਾਲ, ਕਿਹਦੇ ਨਾਲ ਖੜੇ ਆ ਤੁਸੀਂ?
ਕਿਹਦੇ ਨਾਲ ਖੜੇ?
ਕਿਤੇ ਖੜਦਾ ਥੋੜੀ ਨਾ ਕੋਈ ਪਾਰਟੀ ਆ। ਕਾਰਨ ਕੀ ਆ, ਲੋਕ ਇਹ ਗੱਲ ਕਹਿੰਦੇ ਇਹ ਦੋਵਾਂ ਪਾਰਟੀਆਂ ਮੁੱਕ ਗਿਆ ਨਹੀਂ, ਹੋਰ ਵੀ ਕਿਤੇ ਜਾ ਵੜਨ।
ਠੀਕ ਹੈ ਜੀ।
ਇਹ ਕਰਕੇ ਮੈਂ ਦੋਨੇ ਹੱਥ ਜੋੜ ਕੇ ਬੇਨਤੀ ਕਰਦਾ, ਕੁਲਵੰਤ ਵਾਲੇ ਕੰਮ 'ਚ ਮੇਰਾ ਕੋਈ ਰੋਲ ਨਹੀਂ।
ਠੀਕ ਹੈ ਜੀ।
ਠੀਕ ਆ, ਜੇ ਮੇਰੇ ਤੇ ਇਹ ਦੂਸਣਾ ਸਿੱਟੂਗਾ ਫਿਰ ਮੈਂ ਇਹਨੂੰ ਚੇਤਾਵਨੀ ਦੇ ਕੇ ਦੱਸੂਗਾ ਵੀ ਭਾਈ ਹੁਣ ਮੈਂ ਤੇਰੇ ਖਿਲਾਫ ਹਾਂ, ਜਿਹੀ ਜੀ ਤੂੰ ਮੇਰੇ ਤੇ ਕੀਤੀ ਉਦੋਂ ਤੈਨੂੰ 4 ਗੁਣੇ ਤੇਰੇ ਨਾਲ ਕਰੂੰਗਾ, ਪਰ ਮੇਰਾ ਕੋਈ ਰੋਲ ਨਹੀਂ, ਮੇਰੀ ਉਹ ਭਰਾ ਸੀ।
ਠੀਕ ਹੈ ਜੀ।
ਅੱਜ ਵੀ ਜਿਹੜੇ ਉਹਦੇ ਧੱਕੇ ਵੱਜਿਆ ਮੈਨੂੰ ਉਸ ਚੀਜ਼ ਦਾ ਦੁੱਖ ਆ, ਕਿਉਂਕਿ ਮੇਰੇ ਨਾਲ ਬਚਪਨ ਤੋਂ ਰਹੇ, ਬਚਪਨ ਦਾ ਮੇਰਾ ਦੋਸਤ ਸੀ।
ਠੀਕ ਹੈ ਜੀ। ਇੱਕ ਗੱਲ ਵਿੱਚ ਰੱਖਦੀ ਵੀ ਅੰਮ੍ਰਿਤ ਨਾਲ ਕੀ, ਅੰਮ੍ਰਿਤ ਵਿੱਚ ਉਹੀ ਖਾਮ ਖਾਈ ਗੱਲ ਹੋ ਗਈ ਅੰਮ੍ਰਿਤ ਦੀ, ਕਿ ਅੰਮ੍ਰਿਤ ਤੇ ਵੀ ਕੋਈ ਇਲਜ਼ਾਮ ਹੈਗਾ ਤੁਹਾਡੇ ਕੋਲੋਂ ਕੋਈ?
ਨਹੀਂ, ਅੰਮ੍ਰਿਤ ਤੇ ਕੋਈ ਇਲਜ਼ਾਮ ਨਹੀਂ। ਹਾਂ,
ਅੰਮ੍ਰਿਤ ਬੰਦਾ ਵਧੀਆ, ਮੈਨੂੰ ਬੰਦਾ ਵਧੀਆ ਲੱਗਿਆ ਅੰਮ੍ਰਿਤ।
ਬਿਲਕੁਲ ਵਧੀਆ, ਅੰਮ੍ਰਿਤ ਦਾ ਕੋਈ ਇਲਜ਼ਾਮ ਨਹੀਂ, ਅੰਮ੍ਰਿਤ ਤੇ ਕੋਈ ਪੈਸਾ ਨਹੀਂ, ਅੰਮ੍ਰਿਤ ਤੇ ਕੋਈ ਸ਼ਿਕਾਇਤ ਨਹੀਂ ਆਈ।
ਠੀਕ ਹੈ ਜੀ।
ਅੰਮ੍ਰਿਤ ਦੇ ਜਿਹੜੇ ਧੱਕੇ ਧੁੱਕੇ ਮਾੜੇ ਮੋਟੇ ਉਹਨਾਂ ਦੇ ਵੱਜ ਗਏ, ਉਹ ਮੇਰਾ ਡਰਾਈਵਰ ਦੱਸਦਾ ਸੀਗਾ ਗੱਗੀ, ਮੈਂ ਉਹਦੇ ਮੂੰਹ ਤੇ ਵੀ ਦਿਖਾ ਦੂੰਗਾ, ਉਹ ਮੌਕੇ ਤੇ ਛਡਾਉਣ ਜਾ ਵੜਿਆ ਸੀਗਾ।
ਹਾਂ ਠੀਕ ਹੈ।
ਉਹਦਾ ਅੰਮ੍ਰਿਤ ਦੀ ਦਾ ਉਹ ਹਾਂ
ਉਹ ਚਲੋ ਛਡਾਉਣ ਮੇਰੀ ਤਾਂ ਗੱਲ ਇਹ ਜੀ, ਹੋ ਸਕਦਾ ਛਡਾਉਣ ਵਿੱਚ ਤਾਂ ਉਹ ਹੋ ਜਾਂਦਾ।
ਨਹੀਂ, ਉਹ ਵੀਡੀਓ ਬਣਾਉਣ ਲੱਗ ਗਿਆ ਅੰਮ੍ਰਿਤ।
ਠੀਕ ਹੈ, ਠੀਕ ਹੈ ਜੀ। ਤੇ ਉਹ ਚਲੋ ਗੱਲ ਇਹ ਵੀ ਅੰਮ੍ਰਿਤ ਦਾ ਕੋਈ ਦੋਸਤੋ ਗੱਲ ਇਹ ਆ, ਜਿਹੜਾ ਨਾਲ ਅੰਮ੍ਰਿਤ ਸੀਗਾ ਤੇ ਮੌਜੂਦਾ MC ਵੀ ਆ ਤੇ ਬਹੁਤ ਵਧੀਆ ਬੰਦਾ ਗਾ, ਤੇ ਉਹਦੇ ਬਾਰੇ ਬਾਈ ਵੀ ਕਹਿੰਦਾ ਵੀ ਮੈਨੂੰ ਕੋਈ ਨਾ ਗਿਲਾ ਸ਼ਿਕਵਾ ਅੱਜ ਆ ਤੇ ਨਾ ਕੱਲ੍ਹ ਨੂੰ।
ਹਾਂ, ਉਹਨਾਂ ਦੇ ਧੱਕੇ।
ਵੀ ਇਹ ਗੱਲ ਬਾਈ ਨੇ ਹੁਣ ਆਪਦੇ ਇਹ ਕਹਿੰਦਾ ਵੀ ਜਿੰਨੀਆਂ ਮੈਂ ਗੱਲਾਂ ਕਹੀਆਂ ਤੇ ਪ੍ਰੂਫਾਂ ਦੇ ਆਧਾਰ ਤੇ ਕਹੀਆਂ, ਤੇ ਮੇਰੇ ਨਾਲ ਜਦੋਂ ਮਰਜ਼ੀ ਆ ਕੇ ਜਿਹੜਾ ਬੰਦਾ ਮਰਜ਼ੀ ਗੱਲ ਕਰ ਸਕਦਾ ਤੇ ਮੈਂ ਆਪਦੇ ਸਬੂਤ ਦਊਂਗਾ ਇਹ ਗੱਲਾਂ ਦੇ ਵੀ ਭਾਈ ਆਹ ਬੰਦਿਆਂ ਕੋਲ ਆਹ ਗੱਲ ਇਹਨਾਂ ਨੇ ਆਖੀ ਆ, ਤੇ ਗਾਂਹ ਅੱਗੇ ਵੀਡੀਓ ਸ਼ੇਅਰ ਕਰ ਦਿਓ। ਤੇ ਠੀਕ ਹੈ, ਠੀਕ ਹੈ ਜੀ।
ਮੈਂ ਅਮਰਜੀਤ ਸ਼ਰਮਾ ਦੱਸ ਹੀ ਦਿੱਤਾ।
ਤੇ ਧੰਨਵਾਦ ਸਾਰਿਆਂ ਦਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜਿਹੜੇ MC ਆਪਾਂ ਅੱਗੇ ਵੀ ਕਿਹਾ ਸੀ ਇਹ ਪਿੰਡ ਦੇ ਵਿਕਾਸ ਲਈ ਹੁੰਦੇ ਆ।
ਨਹੀਂ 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 ਨਹੀਂ, ਇੱਥੇ ਫੇਰ ਆ ਕੇ ਤੁਸੀਂ ਕਹਿੰਦੇ ਇਹ MC ਨਹੀਂ, MC ਦੇ ਘਰ ਵਾਲੀ ਆ।
ਤੇ ਹਾਂ ਠੀਕ ਹੈ ਜੀ। ਠੀਕ ਹੈ ਜੀ।
ਇਹ ਜਾ ਕੇ ਉੱਥੇ ਕੁਰਸੀ ਤੇ ਬਹਿੰਦਾ, ਕੁਰਸੀ ਨੂੰ ਐ ਘੁਮਾ ਲੈਂਦਾ, ਕੁਰਸੀ ਨੂੰ ਐ ਘੁਮਾ ਲੈਂਦਾ।
ਠੀਕ ਹੈ ਜੀ।
ਉੱਥੇ ਨੇ ਇਹ ਵੀ ਗੱਲ ਵੀ ਕਹੀ ਹੈ, ਇਹਦੇ ਵੀ ਮੈਂ ਦਾਅਵਾ ਜਮਾਊਂਗਾ।
ਹਾਂ ਜੀ।
ਕਹਿੰਦਾ ਉਂਗਲਾ ਐ ਵੇਖੋ, ਆ ਉਂਗਲਾ, ਕਹਿੰਦਾ ਜੇ ਤਾਂ ਮੈਨੂੰ ਐ ਕਰਦੇ ਆ ਤਾਂ ਪਿੰਡ ਆਏ ਆ, ਜੇ ਮੈਨੂੰ ਐ ਕਰਦੇ ਆ ਤਾਂ ਪਿੰਡ ਆਏ ਆ, ਜੇ ਇਹਨੂੰ ਐ ਕਰਦੇ ਆ ਤਾਂ ਪਿੰਡ ਆਏ ਆ, ਜੇ ਇਹਨੂੰ ਐ ਖੜੀ ਕਰਨਾ ਤਾਂ ਪਿੰਡ ਆਏ ਆ।
ਠੀਕ ਹੈ ਜੀ। ਠੀਕ ਹੈ। ਹਾਂ ਠੀਕ ਠੀਕ ਹੈ ਜੀ।
ਕਾਰਨ ਕੀ ਆ ਵੀ ਪਿੰਡ ਨੂੰ ਮੈਂ ਚਲਾਉਣਾ, ਜਿੱਥੇ ਮੈਂ ਆ ਗਈ ਉੱਥੇ ਕਿਵੇਂ ਕਾਮਯਾਬੀ ਹੁੰਦਾ।
ਠੀਕ ਹੈ ਜੀ। ਨਹੀਂ, ਇਹ ਗੱਲਾਂ
ਠੀਕ ਹੈ ਗੱਲ ਮੇਰੀ? ਤੇ ਮੈਂ ਦਾਅਵਾ ਜਮਾਉਣਾ ਕਾਂਗੜ ਸਾਹਿਬ ਤੋਂ ਟਿਕਟ ਇਹਨੂੰ ਮੈਂ ਦਵਾਈ ਜਦੋਂ, ਤੇ ਕਾਂਗੜ ਸਾਹਿਬ ਨੇ ਇਹਨੂੰ ਆਖਿਆ ਸੀ 10 ਬੰਦਿਆਂ 'ਚ ਆਪ ਮੰਨਿਆ, ਕਹਿੰਦਾ ਇਹ ਤਾਂ ਆਪਣਾ ਬੰਦਾ ਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਕਿਹਾ ਕਾਂਗੜ ਸਾਹਿਬ ਬੰਦਾ ਮੇਰਾ ਸੀ, ਤੇਰਾ ਕਿੱਥੋਂ ਹੋ ਜੇ?
ਠੀਕ ਹੈ ਜੀ।
ਇਹਦੇ ਮੂੰਹ ਤੇ ਕਿਹਾ, ਇਹਨੇ ਆਪ ਹੀ 10 ਬੰਦਿਆਂ ਨੂੰ ਕਿਹਾ। ਅੱਜ ਵੀ ਇਹਦੀ ਜੀਭ ਚੋਂ ਖਾ ਦੂੰਗਾ, ਇੱਥੇ ਮਾਤੀ ਸਾਂਝੇ ਥਾਂ ਭਾਲੋ।
ਠੀਕ ਹੈ ਜੀ।
ਮੈਂ ਟਿਕਟ ਦਵਾਈ ਤੇ ਜਦੋਂ ਇਹਨੂੰ ਟਿਕਟ ਮਿਲ ਗਈ, ਮੈਨੂੰ ਆਂਹਦਾ ਮੈਂ ਤਾਂ ਕਾਂਗੜ ਸਾਹਿਬ ਨੇ ਆਪਦੇ ਖਾਤੇ ਪਾ ਲਿਆ। ਮੈਂ ਕਿਹਾ ਕਾਂਗੜ ਸਾਹਿਬ ਨੇ ਜਿੱਦੇ ਤੇਰੇ ਚਾਚੇ ਦੀ ਬਦਲੀ ਕਰਾਈ ਆ ਤੇ ਤੈਨੂੰ ਘੱਟ ਤੋਂ ਘੱਟ 250 ਗਾਲ ਕੱਢੀ, ਤੇ ਤੈਨੂੰ ਖਾਤੇ 'ਚ ਕਿੱਥੋਂ ਪਾ ਲਿਆ ਬਈ?
ਠੀਕ ਹੈ। ਹੂੰ। ਠੀਕ ਹੈ ਜੀ।
ਤੇ ਅਸੀਂ ਜਾ ਕੇ ਚੰਡੀਗੜ੍ਹ ਮਿੰਨਤਾਂ ਕੱਢੀਆਂ ਕਾਂਗੜ ਸਾਹਿਬ ਦੀਆਂ, ਸਾਡਾ ਉਹਨੇ ਮਾਣ ਰੱਖਿਆ, ਸਾਡੀ ਇੱਜ਼ਤ ਰੱਖੀ ਤੇ ਚੱਲ ਸਾਡੇ ਕਹਿਣ ਤੇ ਉਹ ਮੰਨ ਗਿਆ।
ਹੂੰ।
ਲੁਧਿਆਣੇ ਦੀ ਬਦਲੀ ਕਰਾਈ ਤੀ ਸੀਗੀ, ਉਹਦਾ ਚੰਗਾ ਵੀ ਮੇਰੇ ਮਤਲਬ ਰਿਸ਼ਤੇਦਾਰ ਕੋਲੇ, ਉਹਦਾ ਨਾਂ ਸੀਗਾ ਆਪਣਾ ਸੁਖਵੀਰ ਸੁਖਨੀ, ਇਹੋ ਜਿਹਾ ਨਾਂ ਸੀ ਬਾਈ ਜੀ ਦਾ, ਤੇ ਆਹ ਬਖਸ਼ੀਸ਼ ਕਹਿੰਦਾ ਵੀ ਤੁਸੀਂ ਉਹਦੇ ਕੋਲੇ ਜਾਓ।
ਠੀਕ ਹੈ ਜੀ।
ਫਿਰ ਇਹਦੇ ਨਾਲ ਅਸੀਂ ਗਏ ਜਾ ਕੇ ਸੰਗਤ ਮੰਡੀ, ਸੰਗਤ ਮੰਡੀ ਜਾ ਕੇ ਉਹਦੀ ਮਿੰਨਤ ਕੀਤੀ, ਉਹਨੇ ਸਾਡਾ ਬਹੁਤ ਚਾਹ ਪਾਣੀ ਠੰਡੇ ਠੁੰਡੇ ਲਿਆ ਕੇ ਕਹਿੰਦਾ ਵੀ ਮੈਂ ਗਲਤੀ ਨਹੀਂ ਮੰਨੀ, ਚਲੋ ਕੋਈ ਗੱਲ ਨਹੀਂ।
ਤੇ ਤੁਸੀਂ, ਮੈਂ ਇਹਨੂੰ ਬਖਸ਼ ਦੇਣਾ, ਪਰ ਬੰਦਾ ਬਖਸ਼ਣ ਵਾਲਾ ਨਹੀਂ। ਤੇ ਕਾਂਗੜ ਸਾਹਿਬ ਨੂੰ ਅਸੀਂ ਆਖਿਆ ਜੀ ਤੁਹਾਡੇ ਜਦੋਂ ਅਸੀਂ ਚੰਡੀਗੜ੍ਹੋਂ ਤੁਰੇ ਰਾਜਵੰਤ ਸੀ, ਅਸੀਂ ਕਿਹਾ ਜੀ ਤੁਹਾਨੂੰ ਨਾ ਮੱਥੇ ਲਾ ਦਈਏ। ਕਹਿੰਦਾ ਇਹੋ ਜਿਹੇ ਗੰਦ ਮੰਦ ਨੂੰ ਮੱਥੇ ਥੋੜ੍ਹਾ ਲਾਈਦਾ ਹੁੰਦਾ। ਕਹਿੰਦਾ ਨੂੰ ਜਾਣਦੇ, ਮੈਂ ਤਾਂ ਤੁਹਾਡਾ ਮਾਨ ਕੀਤਾ, ਤੁਹਾਡੇ ਕਹਿਣ ਤੇ ਇਹਨਾਂ ਦੀ ਬਦਲੀ ਰਖਾਈ।
ਜਾਣੀ ਕਿ ਇਹ ਪਹਿਲੀ ਗਲਤੀ ਨਹੀਂ, ਤਾਂ ਗਲਤੀਆਂ ਉਦੋਂ ਤੋਂ ਹੀ ਕਰਦਾ ਤੁਰਿਆ ਆਉਂਦਾ।
ਇਹਦਾ ਧੰਦਾ, ਇਹਦਾ ਕੀਤਾ, ਉੱਥੋਂ ਲਾਤੀ ਉਂਗਲ, ਉੱਥੇ ਖੜ ਗਿਆ, ਉੱਥੇ ਲਾਤੀ। ਇਹਦਾ ਕੋਈ ਭਰਾ ਨਹੀਂ, ਕੋਈ ਪਿਓ ਨਹੀਂ, ਕੋਈ ਭੈਣ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਦੋਸਤ ਨਹੀਂ। ਇਹਦਾ ਕੰਮ ਸਾਰਾ ਮਤਲਬ ਕੁਦਰਤ ਵੱਲੋਂ ਇਹਦੇ ਵਿੱਚ ਪਰਮਾਤਮਾ ਵੱਲੋਂ ਇਹਦਾ ਕੋਈ ਭਰਿਆ ਵਾ, ਮਤਲਬ ਵੀ ਉੱਥੇ ਕਰ ਗਿਆ, ਉਹਦੀ ਕਰ ਗਿਆ, ਉੱਥੇ ਕਰ ਗਿਆ, ਉਹਦੀ ਕਰ ਗਿਆ। ਮੈਂ ਇੱਥੇ ਮੇਰੀ ਗੱਲ ਤੇ ਯਕੀਨ ਨਾ ਕਰਿਓ।
ਠੀਕ ਹੈ ਜੀ।
ਇਹਨਾਂ ਦੇ ਗੁਆਂਢ ਨੂੰ ਪੁੱਛੋ, ਸਾਰੇ ਪਿੰਡ ਨੂੰ ਪੁੱਛੋ।
ਠੀਕ ਹੈ ਜੀ।
ਇਹ ਗੱਲ ਝੂਠ ਨਿਕਲੇ, ਮੈਂ ਪਿੰਡ ਦੀ ਸੱਥ 'ਚ ਜਵਾਬਦੇਹ ਹਾਂ।
ਠੀਕ ਹੈ ਜੀ।
ਠੀਕ ਹੈ, ਇੱਕ ਵੀ ਬੰਦਾ ਨਹੀਂ ਮੈਂ ਵੀ, ਮੈਂ ਕਹੇ ਤੋਂ ਭਾਵ ਛੋਟੀ ਸੋਚ ਦਾ ਲਾ ਲਓ, ਵੀ ਇਹਦੀ ਸੋਚ ਛੋਟੀ ਆ, ਮੇਰੀ ਵੀ ਛੋਟੀ ਹੋ ਸਕਦੀ ਆ।
ਹਾਂਜੀ।
ਜਾਂ ਆਪ ਨੂੰ ਆਪ ਬਾਹਲਾ ਚਤਰ ਕਹਾਉਂਦਾ ਲਾ ਲਓ, ਫਿਰ ਤੁਹਾਨੂੰ ਪਤਾ ਹੀ ਆ ਵੀ ਬਾਹਲਾ ਸਿਆਣਾ ਕਾਂ ਫਿਰ ਗੰਦ ਤੇ ਡਿੱਗਦਾ ਹੁੰਦਾ ਨਾ।
ਸਹੀ ਗੱਲ।
ਅਖੀਰ ਤੇ ਆ ਕੇ ਇਹਨੇ ਆਪਦਾ ਬੇਇੱਜ਼ਤੀ ਕਰਾਈ, ਰਹਿੰਦੀ ਖੁੰਦੀ ਹਸਪਤਾਲ 'ਚ ਜਾ ਕੇ ਵੀ ਹੋਇਆ ਤੂੰ ਲੱਫੜੋ ਲੱਫੜੀ ਆ, ਜਾ ਕੇ ਤੂੰ ਹਸਪਤਾਲ 'ਚ ਦਾਖਲ ਪੈ ਗਿਆ, ਐਵੇਂ ਪਿਲਾਂ ਬੰਨ੍ਹ ਲਈਆਂ ਜਿਵੇਂ ਅਗਲਾ ਪਹਿਲਾਂ ਗਾਂ ਦੇ ਬੰਨ੍ਹ ਦਿੰਦਾ ਸੂਣ ਵਾਲੀ ਦੇ ਛੋਟੀ ਦੇ।
ਤੇ ਗੱਲ ਦੋਸਤੋ, ਵੀਡੀਓ ਲੰਮੀ ਬਹੁਤ ਹੋ ਗਈ ਆ ਤੇ ਆਪਾਂ ਨਾ ਇਹ ਬਾਈ ਜੀ ਦਾ ਫੇਰ ਆਪਾਂ ਕਹਿ ਦਿੰਦੇ ਆ ਬਾਈ ਜੀ ਦਾ ਚੈਲੰਜ ਆ। ਤੇ ਇੱਕ ਆਪਾਂ ਇਹ ਵੀ ਕਹਿੰਦੇ ਆ ਕੁਲਵੰਤ ਨੂੰ ਵੀ ਕੁਲਵੰਤ, ਗੱਲ ਇਹ ਆ, ਤੈਨੂੰ ਬਾਈ ਆਪਣੀ ਫੁੱਲ ਠੀਕ ਆ ਨਾ, ਗੱਲ ਇਹ ਆ, ਇਸ ਗੱਲੋਂ ਤੈਨੂੰ ਆਪਾਂ ਇਹ ਕਹਿਣੇ ਆ ਵੀ ਜਦੋਂ ਮਰਜ਼ੀ ਤੈਨੂੰ ਫੋਨ ਕਰ ਤੂੰ ਤੇ ਤੂੰ ਆਪਦਾ ਸਪਸ਼ਟੀਕਰਨ ਦੇ ਸਕਦਾ। ਜੇ ਕੋਈ ਇਹਦੇ ਖਿਲਾਫ, ਬਾਈ ਦੇ ਖਿਲਾਫ ਗੱਲ ਆ ਜਾਂ ਕੋਈ ਤੈਨੂੰ ਗੁੱਸਾ ਗਿਲਾ ਜਾਂ ਕੋਈ ਕੁਛ ਵੀ, ਤੂੰ ਆਪਦਾ ਕੈਮਰੇ ਦੇ ਮੂਹਰੇ ਬੋਲ ਕੇ ਜੋ ਮਰਜ਼ੀ ਦੱਸ ਸਕਦਾ। ਤੇ ਇਹ ਬਾਈ ਕਹਿੰਦਾ ਵੀ ਜੇ ਕੋਈ ਮੇਰੇ 'ਚ ਗਲਤੀ ਹੈ ਤੇ ਮੇਰੇ 'ਚ ਵੀ ਉਹ ਖੁੱਲ੍ਹਾ ਚੈਲੰਜ ਆ, ਉਹਨੂੰ ਕੋਈ ਦੱਸੇ ਵੀ ਆਹ ਲੀਲੇ ਨੇ ਮੇਰੇ ਨਾਲ ਕੋਈ ਦੇ ਧਰੋਈ ਕੀਤੀ ਆ, ਮਿੱਤਰ ਧਰੋਈ ਕੀਤੀ ਆ ਜਾਂ ਕੋਈ ਕੁਛ ਵੀ ਕਰਿਆ, ਵੀ ਮੈਨੂੰ ਇਸ ਗੱਲ ਦਾ ਵੀ ਖੁੱਲ੍ਹਾ ਚੈਲੰਜ ਆ, ਕੈਮਰੇ ਦੇ ਮੂਹਰੇ ਬੋਲ ਕੇ ਦੱਸੇ। ਤੇ ਦੋਸਤੋ, ਗੱਲ ਇਹ ਆ ਵੀ ਇਹ ਗੱਲਾਂ ਦੇ ਇਹਨੇ ਆਪਦੇ ਸਬੂਤ ਬਾਈ ਨੇ ਰੱਖੇ ਆ ਲੀਲੇ ਪੰਨੂ ਨੇ। ਤੇ ਇਹ ਤੁਸੀਂ ਕਿਉਂ ਸੰਗਤ ਨੇ ਫੈਸਲਾ ਕਰਨਾ ਹੁੰਦਾ ਕੌਣ ਇਹ 'ਚ ਸੱਚਾ ਤੇ ਕੌਣ ਝੂਠਾ, ਤੇ ਸੰਗਤ ਨੇ ਇਹ ਫੈਸਲੇ ਕਰ ਦੇਣੇ ਆ। ਤੇ ਇਹ ਬਾਈ ਨੇ ਸਾਰੀਆਂ ਗੱਲਾਂ ਦੇ ਜਵਾਬ ਦੇ ਦਿੱਤੇ ਆ। ਤੇ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰ ਦਿਓ।
ਜਿਹੜਾ ਸਤਿਕਾਰ ਕਮੇਟੀ ਦੇ ਵੋਟਾਂ ਵਾਲੇ ਦਿਨ 1 ਜੂਨ ਨੂੰ ਜੂਸ ਦੀ ਰੇਹੜੀਆਂ ਦਾ ਰੌਲਾ ਪਿਆ ਸੀਗਾ। ਨਾ ਤਾਂ ਵਿਚਾਰੇ ਸਤਿਕਾਰ ਕਮੇਟੀ ਵਾਲਿਆਂ ਨੂੰ ਪਤਾ ਸੀਗਾ ਵੀ ਕਿਹਨੇ ਗੱਲ ਆਖੀ, ਤੇ ਨਾ ਹੀ ਸਾਡੇ ਮਤਲਬ ਝਾੜੂ ਵਾਲਿਆਂ ਨੂੰ ਪਤਾ ਸੀਗਾ। ਮੈਂ ਬੋਝਨ ਵਾਲਿਆਂ ਦੇ ਪੋਲਿੰਗ ਦੇ, ਕਿਉਂ ਪੋਲਿੰਗ ਜਮਾਂ ਨਾਲ ਨਾਲ ਸੀਗੇ, ਤੇ ਮੁੰਡੇ ਕੋਲੇ ਖੜਾ, ਮਾਧੋ ਕੋਲੇ, ਆਪਣੇ ਨਾਲ ਵਧੀਆ ਪਿਆਰ ਕਰਦਾ ਉਹ, ਬਹੁਤ ਵਧੀਆ ਬੰਦਾ। ਗੱਲ ਉੱਥੇ ਕੁਲਵੰਤ ਸਿੰਘ ਤੇ ਅੰਮ੍ਰਿਤ ਆ ਗਏ। ਕੁਲਵੰਤ ਮੈਨੂੰ ਕਹਿੰਦਾ ਰੇਹੜੀਆਂ ਦੇ ਬੰਦ ਕਰਾਉਣ ਲੱਗਾ। ਮੈਂ ਕਿਹਾ ਬੰਦ ਨਹੀਂ ਕਰਾਉਣ ਲੱਗਾ। ਉਹ ਇੰਨਾ ਕਹਿੰਦਾ ਤਾਂ ਫਰਜ਼ ਬਣਦਾ ਸੀ ਯਾਰ ਵੀ ਸਾਂਝੇ ਥਾਂ ਲਾ ਲੈਂਦੇ। ਤੇ ਬੰਦ ਤਾਂ ਮੈਂ ਕਿਹਾ ਯਾਰ ਬੱਚਿਆਂ ਨੇ ਪੀਣਾ, ਆਪਣੇ ਹੀ ਬੱਚੇ ਆ, ਬੰਦ ਕਰਾਉਣ ਦੇ ਵਿੱਚ ਤਾਂ ਬਹੁਤ ਵੱਡੀ ਗਲਤੀ ਆ ਆਪਣੀ, ਇਹ ਨਾ ਕਰੋ। ਤੇ ਮੈਨੂੰ ਕਹਿੰਦਾ ਮੈਂ ਪਾਲੇ ਨੂੰ ਨਾ ਕਹਾਂ, ਬਲਾਕ ਪ੍ਰਧਾਨ ਨੂੰ। ਮੈਂ ਕਿਹਾ ਵੀ ਮੈਂ ਨਹੀਂ ਕਹਿੰਦਾ ਕਿਸੇ ਨੂੰ, ਤੂੰ ਆਪਦੀ ਮਰਜ਼ੀ ਤੇ ਜੋ ਮਰਜ਼ੀ ਕਰ, ਪਰ ਇਹ ਜੂਸ ਲੱਗਣਾ ਚਾਹੀਦਾ। ਉਹ ਸਾਂਝੇ ਥਾਂ ਇਹਨਾਂ ਨੂੰ ਲਾਉਣਾ ਚਾਹੀਦਾ ਸੀ। ਮੈਂ ਨਹੀਂ ਕਿਹਾ ਵੀ ਹੋ ਜੇ, ਇਹਨਾਂ ਨੂੰ ਲਾਉਣਾ ਚਾਹੀਦਾ ਸੀ। ਇਹਨੇ ਕੱਢਿਆ ਫੋਨ ਤੇ ਪਾਲਾ ਜੀ ਨੂੰ ਫੋਨ ਲਾ ਲਿਆ।
ਪਤਾ ਨਹੀਂ ਪਾਲੇ ਨੂੰ ਲਾਇਆ, ਪਤਾ ਨਹੀਂ ਕਿਹਨੂੰ ਲਾਇਆ, ਮੈਨੂੰ ਆਂਹਦਾ ਮੈਂ ਪਾਲੇ ਨੂੰ ਕਹਿ ਤਾ। ਇਹ ਦਾਅਵਾ ਇਸ ਚੀਜ਼ ਦਾ ਵੀ। ਕਹਿੰਦਾ ਪਾਲੇ ਨੂੰ ਕਹਿ ਤਾ। 15 ਕੁ ਮਿੰਟਾਂ ਬਾਅਦ ਅਸੀਂ ਦੂਜੇ ਪੋਲਿੰਗਾਂ ਤੇ ਆ ਗਏ ਤੇ ਪੁਲਿਸ ਆ ਗਈ। ਪੁਲਿਸ ਨੇ ਆ ਕੇ ਭਾਈ ਉਹ ਰੇਹੜੀ ਬੰਦ ਕਰਤੀ। ਜਦੋਂ ਬੰਦ ਕਰਤੀ ਤੇ ਪੱਤਰਕਾਰ ਭਾਈ ਉੱਥੇ ਪਹੁੰਚੇ ਤੇ ਹੁੰਦੇ ਹੁੰਦੇ ਪੱਤਰਕਾਰ ਸਾਡੇ ਕੋਲੇ ਆ ਗਏ। ਉੱਥੇ ਅਸੀਂ ਇੰਨੀ ਗੱਲ ਕਹੀ ਹੈ ਵੀ ਰੇਹੜੀ ਲੱਗਣੀ ਜ਼ਰੂਰ ਚਾਹੀਦੀ ਸੀ, ਪਰ ਇਹਨਾਂ ਨੂੰ ਸਾਂਝੇ ਥਾਂ ਲਾਉਣੀ ਚਾਹੀਦੀ ਸੀ।
ਵੀ ਇੱਕ ਤਰਫੀ ਨਹੀਂ ਲੱਗਣੀ।
ਇੱਕ ਤਰਫੀ ਨਹੀਂ ਲੱਗਣੀ ਚਾਹੀਦੀ, ਪਰ ਜਿਹੜੀ ਅੱਗ ਪਾਉਣ ਦਾ ਜਾਂ ਸਾਨੂੰ ਸਤਿਕਾਰ ਕਮੇਟੀ ਦੇ ਨਾਲ ਲੜਾਉਣ ਦਾ ਜਾਂ ਕਿਤੇ ਵੀ ਕੁੱਲ ਕਰਨ ਦਾ ਜਾਂ ਇਹ ਮੁੱਦਾ ਉਠਾਉਣ ਦਾ, ਇਹ ਸਭ ਦੀ ਮਤਲਬ ਜਿਹੜੀ ਅੱਗ ਤੇ ਜਿਹੜਾ ਚੰਗਿਆੜਾ ਸਿੱਟਿਆ ਸੀ, ਕੁਲਵੰਤ ਸਿੰਘ ਨੇ ਸਿੱਟਿਆ ਸੀਗਾ।
ਅੱਛਾ, ਇਸੇ ਤੋਂ ਮੁੱਢ ਵੱਜਿਆ ਗੱਲ ਦਾ।
ਇਸੇ ਤੋਂ ਮੁੱਢ ਵੱਜਿਆ। ਇਹਨੂੰ ਗੁੰਗਸਰ ਲਿਆਓ ਅਰਦਾਸ ਕਰਕੇ ਆਪਾਂ, ਮੈਂ ਵੀ ਕਰੂੰਗਾ। ਤੇ ਇਹਨੇ ਪਾਲੇ ਨੂੰ, ਮੈਨੂੰ ਨਹੀਂ ਪਤਾ ਕਿਹਨੂੰ ਲਾਇਆ, ਕਹਿੰਦਾ ਮੈਂ ਪਾਲੇ ਨੂੰ। ਚਲੋ ਪਾਲੇ ਨੂੰ ਵੀ ਲਾਤਾ, ਪਾਲਾ ਬੱਚਾ ਸੀ, ਜਵਾਕ ਸੀਗਾ, ਨਹੀਂ ਪਤਾ ਉਹਨੂੰ, ਉਹਨੇ ਚੱਕ ਕੇ ਗਾਂਹ ਲਾਤਾ। ਕਿਸੇ ਲੀਡਰ ਨੂੰ ਲਾਤਾ ਜਾਂ ਕਿਸੇ ਨੂੰ ਵੀ ਲਾਤਾ ਜਾਂ SHO ਸਾਹਿਬ ਨੂੰ ਲਾਤਾ। ਜਾਣੀ ਕਾਰਨ ਇਹ ਕੁਲਵੰਤ ਸਿੰਘ ਹੀ ਆ ਉਹ ਰੇਹੜੀ ਬੰਦ
ਉਹ ਤਾਂ ਇਹੀ ਦੱਸ ਸਕਦਾ ਵੀ ਕੁਲਵੰਤ ਹੀ ਦੱਸ ਸਕਦਾ ਵੀ
ਮੈਂ ਕਿਹਨੂੰ ਲਾਇਆ। ਹਾਂ। ਇਹ ਮੇਰੇ ਨਾਂ ਤੇ ਮੇਰੇ ਕੋਲੇ ਕਹਿੰਦਾ ਮੈਂ ਪਾਲੇ ਨੂੰ ਲਾਇਆ, ਪਰ ਮੇਰੇ ਕੋਲੇ ਪਾਲੇ ਦਾ ਪ੍ਰੂਫ ਨਹੀਂ ਵੀ ਮੈਂ ਇਹਨੇ ਪਾਲੇ ਨੂੰ ਹੀ ਲਾਇਆ।
ਹਾਂ ਵੀ ਦੋਸਤੋ, ਗੱਲ ਇਹ ਵੀ ਇਹ ਨਾ ਕਈ ਗੱਲਾਂ ਨਾ ਵੇਖੋ, ਗੱਲ ਇਹ ਬਾਅਦ ਦੇ ਵਿੱਚ ਹੌਲੀ ਹੌਲੀ ਗੱਲਾਂ ਨਿਕਲਦੀਆਂ ਹੁੰਦੀਆਂ। ਇਹ ਗੱਲ ਆਪਾਂ ਨਾ ਆਮ ਹੀ ਕਿਸੇ ਦੇ ਦੋਸ਼ ਮੜ੍ਹ ਦਿੰਦੇ ਹੁੰਦੇ, ਯਾਰ ਫਲਾਣੇ ਨੇ ਐਂ ਕਰਤਾ, ਸ਼ੱਕ ਦੇ ਵਿੱਚ ਆਪਾਂ ਹਰ ਇੱਕ ਬੰਦੇ ਨੂੰ ਸ਼ੱਕੀ ਨਹੀਂ ਬਣਾਉਣਾ ਚਾਹੀਦਾ। ਇਹ ਗੱਲਾਂ ਬਾਅਦ ਦੇ ਵਿੱਚ ਹੁੰਦੀਆਂ ਹੋਰ ਆ, ਨਿਕਲ ਹੋਰ ਤਰੀਕੇ ਨਾਲ ਆਉਂਦੀਆਂ ਬਾਹਰ। ਤੇ ਇਹ ਵੀ ਆਪਾਂ ਤੁਹਾਨੂੰ ਸਾਰਾ ਵਿੱਚ ਸਪਸ਼ਟੀਕਰਨ ਦੇਤਾ ਵੀ ਇਹ ਜਿਹੜੇ ਉਹ ਰੇਹੜੀ ਦਾ ਜੂਸ ਦਾ ਜਿਹੜਾ ਵੋਟਾਂ ਵਾਲੇ ਦਿਨ ਰੌਲਾ ਪਿਆ ਸੀ ਵੀ ਇਹ ਕਿੱਥੋਂ ਗੱਲ ਚੱਲੀ ਸੀ, ਤੇ ਇਹ ਵੀ ਬਾਈ ਨੇ ਸਾਰੀ ਦੱਸਤੀ ਆ।